ਬੜਾ ਜੀ ਜੀ ਹਾਂ ਹਾਂ ਜੀ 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 ਜੀ।
ਕੋਈ ਟਾਈਮ ਸੀ ਕਿ ਚਾਹ ਤੋਂ ਵੀ ਤੰਗ ਸੀ, ਹੈ ਨਾ? ਪਰ ਅੱਜ ਉਹ ਟਾਈਮ ਹੈ ਕਿ ਦੁਨੀਆ ਜਾਣਦੀ। ਦੇਖੋ, ਪੈਸਾ ਬਹੁਤ ਕੁਝ ਮੈਟਰ ਨਹੀਂ ਕਰਦਾ, ਮੈਟਰ ਉਹ ਕਰਦਾ ਕਿ ਅਰੁਣ ਬਜਾਜ ਦਾ ਨੀਡਲਮੈਨ। ਦੇਸ਼ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਸਾਰੇ ਮੁੱਖ ਮੰਤਰੀ ਜਾਂ ਵੱਡੇ ਵੱਡੇ ਲੋਕ, ਇੱਥੇ ਤੱਕ ਕਿ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਉੱਥੇ ਤੱਕ ਲੋਕ ਅਰੁਣ ਬਜਾਜ ਦਾ ਨੀਡਲਮੈਨ ਨਾਮ ਨੂੰ ਜਾਣਦੇ ਆ। ਉਹ ਸ਼ਖਸੀਅਤ ਇਹ ਨੇ। ਕਿੰਨੀ ਕੁ ਮਿਹਨਤ ਕਰਨੀ ਪਈ?
ਬਹੁਤ ਮਿਹਨਤ, ਦੇਖੋ ਮਿਹਨਤ ਤਾਂ ਹਰ ਕੰਮ ਪਿੱਛੇ ਕਰਨੀ ਪੈਂਦੀ ਹੈ, ਪਰ ਕਹਿੰਦੇ ਆ ਨਾ ਨਾਮ ਤਦ ਹੀ ਬਣਦੇ ਹੁੰਦੇ ਆ ਜਦ ਮਿਹਨਤ ਕਰਕੇ ਮਰਨਾ ਪੈਂਦਾ ਹੈ।
ਹੂੰ ਹੂੰ
ਮੈंने ਤਾਂ ਬਹੱਤਰ ਬਹੱਤਰ ਘੰਟੇ ਕੰਮ ਕਰਿਆ, ਪਰ ਮੇਰੇ ਨਾਲ ਕੋਈ ਨਾ ਕੋਈ ਸ਼ਕਤੀ ਪਾਵਰ ਦਾ ਸੀ ਜਿਹੜੀ ਮੇਰੇ ਤੋਂ ਕਰਵਾ ਰਹੀ ਸੀ।
ਹੂੰ
ਮੈਂ ਹੰਕਾਰ ਆ ਜੇ, ਮੇਰੇ ਅੰਦਰ ਆਕੜ ਆ ਜੇ, ਜਾਂ ਮੈਂ ਕੋਈ ਆਪਣੇ ਆਪ ਨੂੰ ਐਵੇਂ ਕਰਦਾ ਕਿ ਮੇਰੇ ਵਰਗਾ ਤਾਂ ਕੋਈ ਬੰਦਾ ਹੀ ਨਹੀਂ ਹੈ, ਉਹ ਇੱਕ ਦਿਨ ਨਹੀਂ, ਇੱਕ ਮਿੰਟ ਨਹੀਂ ਟੱਪਣ ਦੇਣਾ ਉਸਨੇ।
ਹੂੰ
ਹੁਣ ਤੱਕ ਦੇਖੋ ਚਸ਼ਮਾ ਤੱਕ ਨਹੀਂ ਲੱਗਿਆ, ਅੱਜ ਮੈਨੂੰ ਤੀਹ ਸਾਲ ਹੋ ਗਏ ਕੰਮ ਕਰਦੇ ਨੂੰ, ਇਹਦਾ ਮਤਲਬ ਮੈਂ ਤਾਂ ਬਣਾ ਹੀ ਨਹੀਂ ਰਿਹਾ, ਕਰਨ ਕਰਾਉਣ ਵਾਲਾ ਤਾਂ ਕੋਈ ਹੋਰ ਹੀ ਹੈ,
ਹੂੰ ਜੀ। ਕਹਿੰਦੇ ਮੈਂ ਤਾਂ ਕੁਝ ਵੀ ਨਹੀਂ ਕਰਦਾ, ਮੈਂ ਤਾਂ ਆ ਕੇ ਇੱਥੇ ਬਹਿ ਜਾਂਦਾ ਤੇ ਕਰਨ ਕਰਾਉਣ ਵਾਲਾ ਉਹ ਮਾਲਕ ਹੈ।
ਕੁਛ ਵੀ ਨਹੀਂ।
ਇਹ ਦੇਖੋ, ਐਡੀ ਵੱਡੀ ਗੱਲ ਕਹਿਣਾ ਉਹ ਸ਼ਖਸ ਲਈ ਜਿਸ ਨੂੰ ਇੰਨੇ ਅਵਾਰਡ ਮਿਲ ਗਏ ਕਿ ਉਹ ਇੱਕ ਵਾਰ ਚ ਨਾਂ ਵੀ ਨਹੀਂ ਲੈ ਸਕਦਾ ਔਰ ਦੁਨੀਆ ਦੇ ਵਿੱਚ ਉਸ ਬੰਦੇ ਦਾ ਨਾਂ ਹੋਵੇ।
ਉਹ ਮਾਲਕ ਹੈ।
ਤੇ ਵੱਡੇ ਵੱਡੇ ਸਟਾਰਸ ਦੇ ਘਰਾਂ ਦੇ ਵਿੱਚ ਅਰੁਣ ਬਜਾਜ ਦੇ ਇਸ ਮਸ਼ੀਨ ਤੇ ਇਹਨਾਂ ਧਾਗਿਆਂ ਦੀ, ਇਸ ਮਿਹਨਤ ਦੀ ਬਣੀ ਹੋਈ ਤਸਵੀਰਾਂ ਲੱਗੀਆਂ ਹੋਈਆਂ ਨੇ।
ਮਹਾਰਾਜਾ ਰਣਜੀਤ ਸਿੰਘ ਦਰਬਾਰ ਜੀ ਨੂੰ ਦੇਖੋ ਇੱਕ ਸਾਲ ਲੱਗ ਗਿਆ, ਇੱਕ ਸਾਲ ਬਣਾਉਂਦੇ ਬਣਾਉਂਦੇ ਕਿਵੇਂ ਬਣਾਇਆ ਮੈਂ ਜਾਣਦਾ, ਮੇਰਾ ਰੱਬ ਜਾਣਦਾ।
ਹੂੰ
ਉਹ ਆਪ ਆ ਕੇ ਕਹਿੰਦਾ ਮੌਜੂਦ ਹੋ ਗਿਆ, ਤੂੰ ਚੱਲ ਮੈਂ ਤੇਰੇ ਪਿੱਛੇ ਖੜਾ। ਜਦ ਇਹਨੂੰ ਮੈंने ਸ਼ੁਰੂ ਕਰਿਆ ਸੀ, ਪਹਿਲਾਂ ਮੈंने ਕ੍ਰਿਸ਼ਨ ਜੀ ਬਣਾਏ ਸੀ, ਫਿਰ ਮੈਨੂੰ ਲੋਕਾਂ ਨੇ ਕਿਹਾ ਯਾਰ ਕੱਲੇ ਖਾਲੀ ਕ੍ਰਿਸ਼ਨ ਜੀ ਅੱਛੇ ਨਹੀਂ ਲੱਗ ਰਹੇ, ਇੱਕ ਸਾਲ ਲੱਗਾ ਸੀ ਕ੍ਰਿਸ਼ਨ ਜੀ ਨੂੰ ਬਣਾਉਂਦੇ ਨੂੰ, ਕਹਿੰਦੇ ਇਹਦੀ ਬੈਕ ਸਾਈਡ ਵੀ ਬਣਾਓ ਇਹਦੀ।
ਹੂੰ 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 ਅੱਛਾ,
ਉਹ ਜਦ ਮੈंने ਬੈਕ ਸਾਈਡ ਸ਼ੁਰੂ ਕਰਿਆ ਉਹਨੂੰ ਦੋ ਸਾਲ ਲੱਗੇ, ਤਿੰਨ ਸਾਲ ਲੱਗ ਗਏ ਟੋਟਲ ਫੋਟੋ ਨੂੰ।
ਤਿੰਨ ਸਾਲ ਲੱਗ ਗਏ। ਹਾਂ।
ਗੁਰੂ ਜੀ ਕਿੰਨਾ ਪੈਸਾ ਲੱਗ ਗਿਆ, ਘੱਟੋ ਘੱਟ ਉਸ ਟਾਈਮ ਮੇਰਾ ਲੱਖ ਸਵਾ ਲੱਖ ਰੁਪਏ ਖਰਚਾ ਆਇਆ ਸੀ ਜਦ ਇਹਨੂੰ ਮੈਂ ਬਣਾ ਰਿਹਾ ਸੀ।
ਹੂੰ
ਕੰਨਾਂ ਨੂੰ ਹੱਥ ਲੱਗ ਗਏ ਕਿ ਮੈਂ ਕਰ ਰੋਜ਼ ਆਂਦਾ ਸੀ ਇੱਕੋ ਹੀ ਫੋਟੋ, ਰੋਜ਼ ਆਂਦਾ ਹੀ ਫੋਟੋ।
ਹੂੰ
ਦੇਖੋ ਨਾ ਕੋਈ ਵੇਚਣ ਦਾ ਦਿਮਾਗ 'ਚ, ਨਾ ਕਿਸੇ ਚੀਜ਼ ਦੀ ਲਾਲਚ, ਨਾ ਕੁਝ ਬਣਾਉਂਦਾ ਸੀ, ਬਸ ਇੱਕ ਸ਼ੌਂਕ ਉੱਠ ਰਿਹਾ ਸੀ ਕਿ ਬਸ ਬਣਾਉਣੀ ਆ, ਵੱਡੀ ਬਣਾਉਣੀ, ਇਹ ਨਹੀਂ ਪਤਾ ਸੀ ਕਿ ਵਰਲਡ ਰਿਕਾਰਡ ਵੀ ਮਿਲਨੇ ਆ। ਉਸ ਟਾਈਮ ਮੈਂ ਅੱਸੀ ਰੁਪਏ ਦੀਆਂ ਰੀਲਾਂ ਉਧਾਰ ਲੈ ਕੇ ਆਇਆ ਸੀ।
ਹੂੰ
ਮੇਰਾ ਸਾਰਾ ਗੂਗਲ ਦੇ ਵਿੱਚ ਸਭ ਕੁਝ ਲਿਖਿਆ ਹੋਇਆ ਹੈ, ਵਿਕੀਪੀਡੀਆ 'ਚ ਵੀ ਹੈਗਾ ਕਿ ਮੈਂ ਅੱਸੀ ਰੁਪਏ ਦੀ ਰੀਲਾਂ ਉਧਾਰ ਲੈ ਕੇ ਆਇਆ ਸੀ ਜਦ ਮੈंने ਆ ਸ਼ੁਰੂ ਕਰਿਆ ਸੀ।
ਹੂੰ
ਕੋਈ ਵੀ ਰਾਤੋਂ ਰਾਤ ਸਟਾਰ ਨਹੀਂ ਬਣਦਾ, ਪਤਾ ਨਹੀਂ ਕਿੰਨੀਆਂ ਰਾਤਾਂ ਉਹ ਜਾਗਿਆ ਹੁੰਦਾ ਹੈ, ਜਿਹੜੀ ਉਹ ਇੱਕ ਰਾਤ ਆਉਂਦੀ ਹੈ ਜਿਹੜਾ ਉਹ ਸੁਪਰਸਟਾਰ ਬਣ ਜਾਂਦਾ।
ਹੂੰ ਇਸ ਤਸਵੀਰ ਨੂੰ ਹੂਬਹੂ ਜਿਵੇਂ ਪਿੱਛੇ ਸੋਨਾ ਲੱਗਿਆ ਹੈ ਤੇ ਸੋਨਾ ਲਾਣਗੇ, ਜਿਸ ਤਰ੍ਹਾਂ ਇਹਨਾਂ ਨੇ ਚੈਨ ਪਾਈ ਹੈ, ਘੜੀ ਪਾਈ ਹੈ, ਪੈਰ, ਹੱਥ, ਕੱਪੜੇ, ਕੱਪੜਿਆਂ ਦੇ ਵਿੱਚ ਦੇ ਫੁੱਲ ਵੀ, ਗਲੀਚਾ ਵੀ ਇਸੇ ਤਰ੍ਹਾਂ ਤਿਆਰ ਕਰਨਗੇ ਅਰੁਣ ਜੀ।
ਸੇਮ ਜੀ ਜੀ, ਸਭ ਕੁਝ ਸਭ ਕੁਝ।
ਗੁਰੂ ਜੀ ਆ ਗਏ, ਉਹ ਕਹਿੰਦੇ ਆ ਕਿ ਮੇਰੀ ਇੱਕ ਪੇਂਟਰ ਨੇ ਤਸਵੀਰ ਬਣਾਈ ਹੈ, ਇਹ ਤਸਵੀਰ ਇੰਨੀ ਵਧੀਆ ਨਹੀਂ ਬਣੀ, ਇਹਨੂੰ ਤੂੰ ਬਣਾ। ਤੇ ਮੈਂ ਉਹਨਾਂ ਨੂੰ ਪੁੱਛਿਆ ਜੀ ਤੁਸੀਂ ਕੌਣ? ਕਹਿੰਦੇ ਕੋਈ ਨਹੀਂ, ਪਤਾ ਲੱਗ ਜੂ, ਲੱਭ ਜਾਏਗਾ। ਐਂ ਬੋਲੇ ਸੀ ਕਿ ਪਤਾ ਲੱਗ ਜੂਗਾ, ਲੱਭ ਲਈ। ਜਦੋਂ ਫੋਟੋ ਫਰੰਟ ਦੇ ਉੱਪਰ ਆਈ, ਮੈਂ ਦੇਖਿਆ, ਮੈਂ ਕਿਹਾ ਯਾਰ ਇਹ ਫੋਟੋ ਬੜੀ ਸ਼ਾਨਦਾਰ ਹੈ, ਇਹ ਫੋਟੋ ਨਾ ਬਣਾਈਏ। ਮੈਂ ਆਪਣੇ ਵੱਲੋਂ ਫੋਟੋ ਬਣਾਉਣੀ ਸ਼ੁਰੂ ਕਰਤੀ ਜੀ ਉਸੇ ਦਿਨ ਤੋਂ। ਤਿੰਨ ਦਿਨ ਬਾਅਦ ਜਿਹੜਾ ਕਸਟਮਰ ਸੀ ਉਹਨਾਂ ਨੇ ਮੈਨੂੰ ਫੋਟੋ ਭੇਜੀ ਕਿ ਆਹ ਗੁਰੂ ਜੀ ਹੈ, ਇਹਨਾਂ ਦੀ ਫੋਟੋ ਬਣਾਉਣੀ ਹੈ।
ਹੂੰ
ਗੁਰੂ ਜੀ ਫੋਟੋ ਉਹੀ ਵਾਲੀ ਸੇਮ ਜਿਹੜੀ ਮੈਂ ਬਣਾ ਰਿਹਾ।
ਕਿਆ ਕਿਆ ਬਾਤ।
ਮੈंने ਉਹਨਾਂ ਨੂੰ ਫੋਟੋ ਖਿੱਚ ਕੇ ਭੇਜੀ, ਮੈਂ ਕਿਹਾ ਆਹ ਦੇਖੋ, ਮੈਂ ਤਾਂ ਆਲਰੇਡੀ ਗੁਰੂ ਜੀ ਦੀ ਫੋਟੋ ਸ਼ੁਰੂ ਕਰਤੀ।
ਹੂੰ
ਉਹ ਕਹਿੰਦੇ ਤੁਹਾਨੂੰ ਕਿਵੇਂ ਪਤਾ ਲੱਗ ਗਿਆ?
ਹੂੰ
ਮੈਂ ਕਿਹਾ ਜੀ ਮੈਨੂੰ ਤਾਂ ਰਾਤ ਨੂੰ ਖਾਬ ਚ ਆਇਆ ਸੀ ਕਿ ਮੇਰੀ ਆਹ ਪੇਂਟਰ ਨੇ ਫੋਟੋ ਵਧੀਆ ਨਹੀਂ ਬਣਾਈ ਸੀ, ਆ ਮੇਰੀ ਫੋਟੋ ਬਣਾ।
Arth Tv Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਮੈਂ ਤੁਹਾਨੂੰ ਇੱਕ ਅਜਿਹੇ ਕਲਾਕਾਰ ਨਾਲ ਮਿਲਾਵਾਂਗਾ ਜਿਹੜਾ ਕਿ ਜਾਦੂਗਰ ਹੈ। ਜਾਦੂਗਰ ਹੈ ਧਾਗੇ ਦਾ, ਜਾਦੂਗਰ ਹੈ ਕਲਾ ਦਾ। ਇਸ ਬੰਦੇ ਨੇ ਏਡੇ ਏਡੇ ਚੈਲੰਜ ਕਬੂਲ ਕੀਤੇ ਹੈ ਤੇ ਉਹ ਪੂਰੇ ਕੀਤੇ ਹੈ ਕਿ ਦੁਨੀਆ ਭਰ ਦੇ ਅਵਾਰਡ ਇਸ ਦੇ ਖਾਤੇ ਦੇ ਵਿੱਚ ਬੋਲਦੇ ਹੈ। ਹੁਣ ਇੱਕ ਵੱਡਾ ਚੈਲੰਜ ਇਸ ਵਿਅਕਤੀ ਨੇ ਆਪਣੇ ਉੱਤੇ ਲੈ ਲਿਆ ਔਰ ਉਸ ਨੂੰ ਪੂਰਾ ਕਰਨ ਵਾਲਾ ਇੱਕ ਤਸਵੀਰ ਬਣਾਣੀ ਹੈ ਜਿਸ ਨੂੰ ਡੇਢ ਸਾਲ ਦਾ ਸਮਾਂ ਲੱਗੂਗਾ, ਪਰ ਇੱਛਾ ਸਾਡੀ ਅਧੂਰੀ ਰਹਿ ਗਈ। ਅੱਜ ਅਸੀਂ ਉਹ ਤਸਵੀਰ ਦੇਖਣ ਆਏ ਸੀ, ਇਸ ਨੇ ਸਾਰੀ ਤਸਵੀਰਾਂ ਚੱਕਤੀਆਂ ਕਿ ਮੈਂ ਉਹ ਤਸਵੀਰ ਉਦੋਂ ਤੱਕ ਦਿਖਾਊਂਗਾ ਨਹੀਂ ਜਦੋਂ ਤੱਕ ਉਹ ਪੂਰੀ ਨਹੀਂ ਹੁੰਦੀ। ਸਭ ਤੋਂ ਪਹਿਲਾਂ ਦਿਖਾਣਾ ਕਿ ਸਾਡੇ ਨਾਲ ਇਸ ਵਕਤ ਮੌਜੂਦ ਹੈ ਉਹ ਜਾਦੂਗਰ ਅਰੁਣ ਬਜਾਜ ਦਾ ਨੀਡਲਮੈਨ। ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਸੋ ਗੱਲਾਂ ਬਾਤਾਂ ਕਰਦੇ ਹਾਂ, ਪਹਿਲਾਂ ਗੁਰੂ ਜੀ ਦੀ ਤਸਵੀਰ ਦਿਖਾ ਦਿਓ ਜੀ, ਕਿਉਂਕਿ ਇਹੀ ਤਸਵੀਰ ਇਸ ਵਕਤ ਤੱਕ ਦੀ ਸਭ ਤੋਂ ਵੱਡੀ ਤਸਵੀਰ ਇਸ ਮਸ਼ੀਨ ਦੇ ਨਾਲ, ਇਹਨਾਂ ਧਾਗਿਆਂ ਦੇ ਨਾਲ ਅਰੁਣ ਬਜਾਜ ਨੇ ਬਣਾ ਦੇਣੀ ਹੈ। ਔਰ ਦੇਖਣ ਵਾਲਾ, ਸੁਣਨ ਵਾਲਾ ਕਦੇ ਯਕੀਨ ਨਹੀਂ ਕਰ ਸਕਦਾ ਕਿ ਇਹ ਤਸਵੀਰ ਧਾਗਿਆਂ ਵਾਲੀ ਇਸ ਮਸ਼ੀਨ ਨਾਲ, ਧਾਗਿਆਂ ਦੇ ਨਾਲ ਪਰੋਈ ਜਾਏਗੀ। ਔਰ ਸਭ ਤੋਂ ਵੱਡੀ ਮਸ਼ੀਨ ਹੈ। ਸਾਈਜ਼ ਬਾਰੇ ਵੀ ਗੱਲ ਕਰਦੇ ਹਾਂ, ਪਰ ਸਾਡਾ ਦਿਲ ਤੋੜ ਰਹੇ ਹੈ, ਕਹਿੰਦੇ ਮੈਂ ਦਿਖਾਣੀ ਨਹੀਂ।
ਇਹ ਦੇਖੋ ਜੀ, ਗੁਰੂ ਜੀ ਦਾ ਹੁਕਮ ਹੈ ਕਿ ਜਦ ਤੱਕ ਪੂਰੀ ਫੋਟੋ ਬਣ ਨਹੀਂ ਜਾਂਦੀ ਤਦ ਤੱਕ ਦਿਖਾਣਾ, ਕਿਉਂਕਿ ਗੁਰੂ ਜੀ ਦਾ ਐਡਾ ਵੱਡਾ ਸਰੂਪ ਅੱਜ ਤੱਕ ਨਾ ਤਾਂ ਕਿਸੇ ਨੇ ਬਣਾਇਆ, ਨਾ ਕਿਸੇ ਪੇਂਟਰ ਦਾ ਤਾਂ ਮੈਨੂੰ ਪਤਾ ਨਹੀਂ ਹੈ, ਪਰ ਮੇਰੇ ਨੀਡਲ ਨਾਲ ਤਾਂ ਜਿੰਨੇ ਵੀ ਮੈंने ਸਰੂਪ ਬਣਾਏ ਹੈ, ਮੈਂ ਸਾਰੇ ਛੋਟੇ ਬਣਾਏ ਹੈ।
ਹੂੰ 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 ਹੂੰ
ਇਹ ਸਰੂਪ ਹੀ ਐਡਾ ਵੱਡਾ ਚਾਰ ਫੀਟ ਬਾਏ ਤਿੰਨ ਫੀਟ ਦਾ।
ਅੱਛਾ, ਚਾਰ ਫੁੱਟ ਉੱਚਾ, ਤਿੰਨ ਫੁੱਟ ਚੌੜਾ ਹੈ ਨਾ, ਮਤਲਬ ਬਹੁਤ ਵੱਡਾ ਸਰੂਪ ਬਣਾ ਰਹੇ ਆ ਜੀ।
ਜੀ ਜੀ ਜੀ
ਗੁਰੂ ਜੀ ਦਾ ਬੜੀ ਕਿਰਪਾ ਹੈ, ਲੋਕ ਬਹੁਤ ਆਸਥਾ ਰੱਖਦੇ ਇਹਨਾਂ ਦੇ ਵਿੱਚ। ਸੋ ਅਰੁਣ ਜੀ ਕਹਿੰਦੇ ਆ ਕਿ ਗੁਰੂ ਜੀ ਦਾ ਮੇਰੇ ਨਾਲ ਐਸਾ ਤਾਲੁਕ ਹੈ, ਐਸਾ ਰਿਸ਼ਤਾ ਹੈ, ਐਸੀ ਆਸਥਾ ਜੁੜ ਗਈ ਕਿ ਜਦੋਂ ਮੈਨੂੰ ਲੱਗਦਾ ਵੀ ਮੇਰੇ ਕੋਲ ਕੰਮ ਨਹੀਂ ਹੈ, ਮੈਂ ਇੱਕ ਵਾਰ ਗੁਰੂ ਜੀ ਨੂੰ ਪ੍ਰੇ ਕਰਦਾ ਤੇ ਨਾਲ ਦੀ ਨਾਲ ਉਹਨਾਂ ਦਾ ਹੀ ਸਰੂਪ ਬਣਾਉਣ ਦਾ ਆਰਡਰ ਆ ਜਾਂਦਾ।
ਜੀ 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 ਸਹੀ ਸਹੀ ਗੱਲ ਹੈ,
ਠੀਕ ਕਹਿ ਰਿਹਾ ਮੈਂ? ਇੱਕ ਵਾਰ ਸਾਡੇ ਦਰਸ਼ਕਾਂ ਨੂੰ ਆਪਣੇ ਮੂੰਹੋਂ ਦੱਸ ਦਿਓ।
ਸਹੀ ਗੱਲ ਹੈ ਜੀ ਬਿਲਕੁਲ, ਕਿਉਂਕਿ ਮੈਂ ਤਾਂ ਗੁਰੂ ਜੀ ਨੂੰ ਮੈਂ ਕਦੀ ਪਹਿਲਾਂ ਦੇਖਿਆ ਨਹੀਂ ਸੀ, ਕਦੀ ਮਿਲਿਆ ਨਹੀਂ ਸੀ, ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਚੋਲਾ ਵੀ ਛੱਡਿਆ।
ਹੂੰ
ਮੈਂ ਕੁਝ ਕਿਸੇ ਚੀਜ਼ ਨੂੰ ਨਹੀਂ ਜਾਣਦਾ ਸੀ ਮੈਂ।
ਹੂੰ
ਇਹ ਤਾਂ ਮੇਰੇ ਕੋਲੇ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਚੰਡੀਗੜ੍ਹ ਤੋਂ ਕਸਟਮਰ ਆਏ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਇੱਕ ਨਾ ਗੁਰੂ ਜੀ ਦੀ ਤਸਵੀਰ ਬਣਾਉਣੀ ਹੈ। ਤੇ ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਕੋਈ ਗੱਲ ਨਹੀਂ ਬਣਾ ਦਾਂਗੇ, ਕਿਉਂਕਿ ਮੇਰਾ ਤਸਵੀਰਾਂ ਦਾ ਕੰਮ ਸੀ, ਮੈंने ਦੋ ਹਜ਼ਾਰ ਚੌਦਾਂ 'ਚ ਸ਼ੁਰੂ ਕਰਿਆ ਸੀ, ਉਹ ਸੋਲਾਂ 'ਚ ਆਏ ਸੀ।
ਹੂੰ
ਤੇ ਉਹਨਾਂ ਨੇ ਜਦ ਮੈਨੂੰ ਕਿਹਾ ਕਿ ਅਸੀਂ ਤੁਹਾਨੂੰ ਜਾ ਕੇ ਨਾ ਪਿਕਚਰ ਭੇਜਾਂਗੇ ਤੇ ਸਾਨੂੰ ਉਹ ਬਣਾ ਕੇ ਦਿਓ।
ਰਾਤ ਨੂੰ ਖਾਬ ਦੇ ਵਿੱਚ ਮੇਰੇ ਇੱਕ, ਹੁਣ ਮੈਂ ਕਿਵੇਂ ਦੱਸਾਂ, ਗੁਰੂ ਜੀ ਆ ਗਏ। ਉਹ ਕਹਿੰਦੇ ਆ ਕਿ ਮੇਰੀ ਇੱਕ ਪੇਂਟਰ ਨੇ ਤਸਵੀਰ ਬਣਾਈ ਹੈ, ਇਹ ਤਸਵੀਰ ਇੰਨੀ ਵਧੀਆ ਨਹੀਂ ਬਣੀ, ਇਹਨੂੰ ਤੂੰ ਬਣਾ।
ਹੂੰ।
ਤੇ ਮੈਂ ਉਹਨਾਂ ਨੂੰ ਪੁੱਛਿਆ ਜੀ ਤੁਸੀਂ ਕੌਣ? ਕਹਿੰਦੇ ਕੋਈ ਨਹੀਂ, ਪਤਾ ਲੱਗ ਜੂ, ਲੱਭ ਜਾਏਗਾ। ਐਂ ਬੋਲੇ ਸੀ ਕਿ ਪਤਾ ਲੱਗ ਜੂਗਾ, ਲੱਭ ਲਈ। ਤੇ ਮੈਂ ਕਿਹਾ ਜੀ ਠੀਕ ਹੈ ਜੀ। ਅਗਲੇ ਦਿਨ ਮੈਨੇ ਉਹ ਫੋਟੋ, ਜਦ ਮੈਂ ਨੈਟ ਕੁਦਰਤੀ ਉਹ ਫੋਟੋ ਫੇਸਬੁੱਕ ਤੇ ਆ ਗਈ ਫਰੰਟ ਦੇ ਉੱਪਰ ਹੀ।
ਹੂੰ। ਹੂੰ।
ਜਦੋਂ ਫੋਟੋ ਫਰੰਟ ਦੇ ਉੱਪਰ ਆਈ, ਮੈਂ ਦੇਖਿਆ, ਮੈਂ ਕਿਹਾ ਯਾਰ ਇਹ ਫੋਟੋ ਬੜੀ ਸ਼ਾਨਦਾਰ ਹੈ, ਇਹ ਫੋਟੋ ਨਾ ਬਣਾਈਏ। ਮੈਂ ਆਪਣੇ ਵੱਲੋਂ ਫੋਟੋ ਬਣਾਉਣੀ ਸ਼ੁਰੂ ਕਰਤੀ ਜੀ ਉਸੇ ਦਿਨ ਤੋਂ। ਤਿੰਨ ਦਿਨ ਬਾਅਦ ਜਿਹੜਾ ਕਸਟਮਰ ਸੀ, ਉਹਨਾਂ ਨੇ ਮੈਨੂੰ ਫੋਟੋ ਭੇਜੀ ਕਿ ਆਹ ਗੁਰੂ ਜੀ ਹੈ, ਇਹਨਾਂ ਦੀ ਫੋਟੋ ਬਣਾਉਣੀ ਹੈ।
ਹੂੰ। ਹੂੰ।
ਗੁਰੂ ਜੀ ਫੋਟੋ ਉਹੀ ਵਾਲੀ ਸੇਮ ਜਿਹੜੀ ਮੈਂ ਬਣਾ ਰਿਹਾ।
ਕਿਆ ਕਿਆ ਬਾਤ।
ਮੈਨੇ ਉਹਨਾਂ ਨੂੰ ਫੋਟੋ ਖਿੱਚ ਕੇ ਭੇਜੀ, ਮੈਂ ਕਿਹਾ ਆਹ ਦੇਖੋ, ਮੈਂ ਤਾਂ ਆਲਰੇਡੀ ਗੁਰੂ ਜੀ ਦੀ ਫੋਟੋ ਸ਼ੁਰੂ ਕਰਤੀ।
ਹੂੰ।
ਉਹ ਕਹਿੰਦੇ ਤੁਹਾਨੂੰ ਕਿਵੇਂ ਪਤਾ ਲੱਗ ਗਿਆ?
ਹੂੰ।
ਮੈਂ ਕਿਹਾ ਜੀ ਮੈਨੂੰ ਤਾਂ ਰਾਤ ਨੂੰ ਖਾਬ ਚ ਆਇਆ ਸੀ ਕਿ ਮੇਰੀ ਆਹ ਪੇਂਟਰ ਨੇ ਫੋਟੋ ਵਧੀਆ ਨਹੀਂ ਬਣਾਈ ਸੀ, ਆ ਮੇਰੀ ਫੋਟੋ ਬਣਾ। ਮੈਨੇ ਸੋਚਿਆ ਕਿ ਮੈਨੂੰ ਕੋਈ ਉਹ ਮਿਲਿਆ, ਰਾਹ ਮਿਲਿਆ, ਜਿਵੇਂ ਮੈਨੂੰ ਗੁਰੂ ਨਾਨਕ ਦੇਵ ਜੀ ਨੇ ਰਾਹ ਦਿਖਾਇਆ ਸੀ।
ਹੂੰ। ਬਿਲਕੁਲ।
ਮੈਨੂੰ ਖਾਬ ਚ ਆਇਆ ਸੀ ਨਾ ਕਿ ਮੈਂ ਖਾਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਸਰੂਪ ਬਣਾ ਰਿਹਾ ਸੀ।
ਹੂੰ।
ਉਸ ਟਾਈਮ ਮੇਰਾ ਖਿਆਲ ਹੈ ਅਠਾਰਾਂ ਸਾਲ ਹੋ ਗਏ ਇਸ ਗੱਲ ਨੂੰ।
ਜੀ।
ਤੇ ਜਦ ਮੈਂ ਗੁਰੂ ਨਾਨਕ ਦੇਵ ਜੀ ਨੇ ਮੈਨੂੰ ਦੱਸਿਆ, ਮੈਨੇ ਸੋਚਿਆ ਯਾਰ ਕਢਾਈ ਦੇ ਨਾਲ ਤਸਵੀਰਾਂ ਬਣ ਸਕਦੀਆਂ।
ਹੂੰ।
ਫਿਰ ਮੈਂ ਕੋਸ਼ਿਸ਼ ਕਰਕੇ ਪੋਰਟਰੇਟ ਬਣਾਉਣੇ ਸ਼ੁਰੂ ਕਰੇ ਸੀ।
ਜੀ।
ਐਦਾਂ ਹੀ ਮੈਨੂੰ ਗੁਰੂ ਜੀ ਦਾ ਆਇਆ ਸੀ। ਤੇ ਮੈਨੂੰ ਕੋਈ ਜ਼ਿਆਦਾ ਹੈਰਾਨੀ ਨਹੀਂ ਹੋਈ ਜਦ ਉਹਨਾਂ ਨੇ ਮੈਨੂੰ ਦੱਸਿਆ, ਮੈਨੇ ਗੱਲ ਆਲੀ ਗਾਲੀ ਕਰਕੇ ਛੱਡਤੀ, ਕਿਉਂਕਿ ਉਹ ਵੀ ਮੈਨੂੰ ਦੋ ਸਾਲ ਤੋਂ ਲੱਭ ਰਹੇ ਸੀ।
ਅੱਛਾ।
ਉਹਨਾਂ ਨੂੰ ਖਾਬ ਆਇਆ ਸੀ ਕਿ ਉਹਨਾਂ ਨੇ ਕਿਤੇ ਖਾਬ ਦੇ ਵਿੱਚ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ ਉਰੇ ਤੁਹਾਡਾ ਬਹੁਤ ਸੋਹਣਾ ਆ ਪੋਸਟਰ ਲੱਗਿਆ ਹੋਇਆ, ਇਹ ਮੈਨੂੰ ਦੇ ਦਿਓ, ਮੈਂ ਲੈਣਾ।
ਹੂੰ।
ਤੇ ਗੁਰੂ ਜੀ ਨੇ ਕਿਹਾ ਕਿ ਲੱਭ ਲੈ, ਇਹ ਧਾਗੇ ਨਾਲ ਬਣਿਆ ਹੋਇਆ।
ਹੂੰ।
ਤੇ ਜਦ ਉਹਨਾਂ ਨੇ ਇਹ ਕਿਹਾ ਕਿ ਇਹ ਧਾਗੇ ਨਾਲ ਬਣਿਆ ਹੋਇਆ ਹੈ, ਤੇ ਇਹ ਕਹਿੰਦੇ ਕਿੱਥੋਂ ਬਣਵਾਵਾਂ, ਕਿੱਥੋਂ ਮਿਲੇਗਾ, ਮੈਨੂੰ ਆਹ ਦੇ ਦਿਓ। ਕਹਿੰਦਾ ਨਾ, ਲੱਭ ਲੈ, ਤੈਨੂੰ ਮਿਲ ਜਾਏਗਾ।
ਹੂੰ।
ਇਹ ਉਹਨਾਂ ਨਾਲ ਗੱਲ ਹੋਈ ਸੀ। ਉਹਨਾਂ ਨੇ ਜੀ ਬਹੁਤ ਲੱਭਿਆ, ਕਿਤੇ ਮੇਰੇ ਟ੍ਰਿਬਿਊਨ ਦੇ ਵਿੱਚ ਆਇਆ ਸੀ।
ਹੂੰ।
ਤੇ ਟ੍ਰਿਬਿਊਨ ਦੇ ਵਿੱਚ ਉਹਨਾਂ ਨੇ ਦੋ ਹਜ਼ਾਰ ਪੰਦਰਾਂ ਚ ਦੇਖਿਆ, ਫਿਰ ਉਹਨਾਂ ਨੇ ਦੇਖ ਕੇ ਕਿ ਕੋਈ ਲੜਕਾ ਪਟਿਆਲੇ ਹੈ ਅਰੁਣ ਬਜਾਜ, ਉਹ ਬਣਾਉਂਦਾ।
ਹੂੰ।
ਉਹਨਾਂ ਨੇ ਉਸ ਤੋਂ ਬਾਅਦ ਮੈਨੂੰ ਦੋ ਤਿੰਨ ਮਹੀਨੇ ਬਾਅਦ, ਤਿੰਨ ਚਾਰ ਮਹੀਨੇ ਬਾਅਦ ਜਦ ਮੈਨੂੰ ਲੱਭਿਆ, ਲੱਭਣ ਤੋਂ ਬਾਅਦ ਮੇਰੇ ਕੋਲ ਆਏ, ਫਿਰ ਉਹਨਾਂ ਨੇ ਮੈਨੂੰ ਸਾਰੀ ਗੱਲ ਦੱਸੀ ਕਿ ਧਾਗੇ ਵਾਲੇ ਬੰਦੇ ਤੁਸੀਂ ਇਕੱਲੇ ਹੋ, ਮੈਂ ਬਹੁਤ ਲੱਭਿਆ, ਮੈਂ ਵਰਲਡ ਵਾਈਡ ਦੇਖਿਆ ਕਿ ਧਾਗੇ ਨਾਲ ਬਣਾ ਕੌਣ ਰਿਹਾ।
ਹੂੰ।
ਉਹਨਾਂ ਨੇ ਮੈਨੂੰ ਦੱਸਦਿਆ ਸੀ ਕਿ ਉਰੇ ਦਾ ਹੀ ਹੈ, ਇੰਡੀਆ ਦਾ ਹੀ ਹੈ, ਕੋਈ ਨਹੀਂ, ਤੈਨੂੰ ਮਿਲ ਜਾਏਗਾ ਆਪਣੇ ਆਪ।
ਹੂੰ।
ਕਹਿੰਦਾ ਤੁਸੀਂ ਮਿਲ ਗਏ। ਕੁਦਰਤੀ ਮੈंने ਉਹਨਾਂ ਨੂੰ ਆਪਣੀ ਗੱਲ ਦੱਸਤੀ, ਉਹਨਾਂ ਦੀ ਆਸਥਾ ਹੋਰ ਵਧੀ। ਮੇਰੀ ਤਾਂ ਹਜੇ ਉਸ ਟਾਈਮ ਇੰਨੀ ਆਸਥਾ ਨਹੀਂ ਵਧੀ ਸੀ, ਕਿਉਂਕਿ ਮੈਂ ਜਾਣਦਾ ਹੀ ਨਹੀਂ ਸੀ ਕੌਣ ਹੈ ਕੌਣ ਨਹੀਂ।
ਜੀ। ਹੂੰ।
ਜਦ ਮੈंने ਪਿਕਚਰ ਬਣਾ ਕੇ ਤਿਆਰ ਕਰਕੇ ਉਹਨਾਂ ਦੇ ਘਰ ਦੇਣ ਗਿਆ, ਉਹਨਾਂ ਨੇ ਮੈਨੂੰ ਬਹੁਤ ਆਦਰ ਸਤਿਕਾਰ ਦਿੱਤਾ।
ਹੂੰ।
ਜਿੱਥੇ ਗੁਰੂ ਜੀ ਨੂੰ ਵਿਰਾਜਮਾਨ ਕਰਦੇ ਆ, ਉੱਥੇ ਉਹਨਾਂ ਨੇ ਫੋਟੋ ਵਿਰਾਜਮਾਨ ਕਰੀ ਤੇ ਮੇਰੇ ਨਾਲ ਬੜਾ ਪਿਆਰ ਕਰਿਆ।
ਹੂੰ।
ਤੇ ਮੈਂ ਹੈਰਾਨ, ਮੈਂ ਕਿਹਾ ਜੀ ਇਹ ਕਿਹੜੇ ਗੁਰੂ ਜੀ ਆ, ਮੈਂ ਤਾਂ ਜਾਣਦਾ ਨਹੀਂ। ਫਿਰ ਉਹਨਾਂ ਨੇ ਮੈਨੂੰ ਥੋੜੀ ਸਟੋਰੀ ਦੱਸੀ ਸੀ ਦਿੱਲੀ ਦੀ ਕਿ ਦਿੱਲੀ ਦੇ ਗੁਰੂ ਜੀ ਹੈਗੇ।
ਹੂੰ।
ਚਲੋ ਜੀ, ਗੱਲ ਖਤਮ ਹੋ ਗਈ। ਉਸ ਤੋਂ ਬਾਅਦ ਉਸ ਤੋਂ ਬਾਅਦ ਮੇਰੇ ਖਿਆਲ ਸਾਲ ਕੁ ਬਾਅਦ ਉਹਨਾਂ ਨੇ, ਹਜੇ ਮੈਂ ਸਟਰਗਲ ਦੇ ਵਿੱਚ ਸੀ, ਕਿਉਂਕਿ ਮੈਂ ਹਜੇ ਫੋਟੋਆਂ ਬਣਾ ਰਿਹਾ ਸੀ, ਮੇਰਾ ਕੋਈ ਐਡਾ ਕੰਮ ਨਹੀਂ ਸੀ, ਕੋਈ ਬਿਜ਼ਨਸ ਨਹੀਂ ਸੀ, ਕੋਈ ਕੁਝ ਨਹੀਂ ਸੀ।
ਹੂੰ।
ਮੇਰੇ ਸਿਰਫ ਮੈਂ ਐਗਜੀਬਿਸ਼ਨਾਂ ਲਾਉਂਦਾ ਸੀ, ਧੱਕੇ ਖਾ ਕੇ ਵਾਪਸ ਆ ਜਾਂਦਾ ਸੀ।
ਹੂੰ।
ਤੇ ਜਦ ਉਹਨਾਂ ਨੇ ਫੋਟੋ ਦਾ ਕਰਿਆ, ਉਹਨਾਂ ਨੇ ਕਿਤੇ ਸਤਸੰਗ ਹੁੰਦੇ ਆ ਇਹਨਾਂ ਦੇ, ਇਹ ਸਤਸੰਗ ਸ਼ੇਅਰ ਕਰਤੇ ਅੱਗੇ ਕਿ ਆ ਮੈਨੂੰ ਡ੍ਰੀਮ ਆਇਆ।
ਹੂੰ। ਹੂੰ।
ਉਸ ਤੋਂ ਬਾਅਦ ਜਿਸ ਲੜਕੇ ਨੇ ਬਣਾਇਆ ਉਹਨੂੰ ਵੀ ਆ ਗਿਆ।
ਹੂੰ।
ਉਹ ਸਤਸੰਗ ਤੋਂ ਬਾਅਦ ਮਹਾਰਾਜ ਪੁੱਛੋ ਨਾ, ਲੋਕਾਂ ਦੇ ਮੈਨੂੰ ਫੋਨ ਆਣੇ ਸ਼ੁਰੂ ਹੋ ਗਏ।
ਹੂੰ। ਅੱਛਾ।
ਤੇ ਮੈਨੂੰ ਨਹੀਂ ਪਤਾ ਸੀ ਉਹਨਾਂ ਨੇ ਕੋਈ ਇਹ ਸ਼ੇਅਰ ਕਰਿਆ।
ਹੂੰ
ਤੇ ਮੈਨੂੰ ਜਦ ਫੋਨ ਆਣੇ ਸ਼ੁਰੂ ਹੋ ਗਏ ਤੇ ਗੁਰੂ ਜੀ ਦਾ ਸਰੂਪ ਬਣਾਉਣਾ, ਗੁਰੂ ਜੀ ਦਾ ਸਰੂਪ ਬਣਾਉਣਾ, ਮੈਂ ਹੈਰਾਨ, ਮੇਰੇ ਕੋਲ ਕੰਮ ਨਹੀਂ, ਕੁਝ ਨਹੀਂ, ਗੁਰੂ ਜੀ ਦਾ ਸਰੂਪ ਆਇਆ, ਮੈਂ ਬਣਾ ਕੇ ਦੇ ਦਿਆ ਕਰਾਂ।
ਹੂੰ
ਕਦੀ ਕਿਸੇ ਨਾਲ ਕੁਝ ਹੋਇਆ ਕਰੇ, ਕਦੀ ਕਿਸੇ ਨਾਲ ਕੁਝ ਹੋਇਆ ਕਰੇ।
ਹੂੰ।
ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਇਹ ਕੀ ਹੋ ਰਿਹਾ? ਮੇਰਾ ਬਲੀਫ ਵੱਧ ਗਿਆ। ਫਿਰ ਮੈਂ ਗੁਰੂ ਜੀ ਬਾਰੇ ਪੂਰਾ ਪੜਿਆ, ਸਾਰਾ ਦੇਖਿਆ ਕਿ ਕਿਸ ਟਾਈਮ ਉਹਨਾਂ ਨੇ ਚੋਲਾ ਛੱਡਿਆ, ਕਿਸ ਟਾਈਮ ਉਹ ਆਏ, ਕਿਸ ਟਾਈਮ ਹੁੰਦੇ ਸੀ, ਕਿਵੇਂ ਕਿਵੇਂ ਦੇ ਸੀ। ਮੈਂ ਸਾਰਾ ਕੁਝ ਫਿਰ ਪੜਿਆ ਉਹਨਾਂ ਦਾ। ਇਹ ਕਰਦੇ ਕਰਾਂਦੇ ਟਾਈਮ ਲੰਘਦਾ ਰਿਹਾ, ਟਾਈਮ ਲੰਘਦਾ ਰਿਹਾ। ਜਦ ਵੀ ਮੇਰੇ ਕੋਲ ਕੰਮ ਨਹੀਂ ਹੁੰਦਾ ਸੀ, ਮੈਂ ਬੈਠਦਾ ਸੀ, ਯਾਰ ਕੰਮ ਨਹੀਂ ਹੈ।
ਹੂੰ
ਮੈਂ ਗੁਰੂ ਜੀ ਕੰਮ ਨਹੀਂ ਹੈ, ਮੈਂ ਤਾਂ ਮਿਹਨਤ ਕਰਨ ਵਾਲਾ ਬੰਦਾ, ਹੱਕ ਹਲਾਲ ਦੀ ਖਾਣੀ ਹੈ, ਕੋਈ ਰਾਹ ਪਾਓ।
ਹੂੰ
ਗੁਰੂ ਜੀ ਅਗਲੇ ਦਿਨ ਜਾਂ ਉਸ ਤੋਂ ਅਗਲੇ ਦਿਨ ਜਾਂ ਕਈ ਵਾਰ ਉਸੇ ਦਿਨ ਫੋਨ।
ਦੇ ਸੋ ਦੇਖੋ, ਮੈਂ ਗੁਰੂ ਜੀ ਬਾਰੇ ਹੁਣ ਤੱਕ ਜਿੰਨਾ ਸੁਣਿਆ ਹੈ ਕਿ ਇਹਨਾਂ ਦੇ ਜਿੰਨੇ ਵੀ ਮੈਸੇਜ ਇਹਨਾਂ ਦੇ ਭਗਤਾਂ ਤੱਕ ਪਹੁੰਚਦੇ ਆ, ਉਹ ਫੇਸਬੁੱਕ ਦੇ ਰਾਹੀਂ ਜਾਂ ਸੋਸ਼ਲ ਮੀਡੀਆ ਦੇ ਰਾਹੀਂ ਪਹੁੰਚ ਜਾਂਦੇ ਆ, ਜਾਂ ਕੋਈ ਨਾ ਕੋਈ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਉਹਨਾਂ ਤੱਕ ਉਹ ਮੈਸੇਜ ਕਨਵੇ ਕਰ ਦਿੰਦਾ।
ਜੀ
ਜਿਸ ਤਰ੍ਹਾਂ ਕਿ ਅਰੁਣ ਜੀ ਨੇ ਦੱਸਿਆ ਕਿ ਇਹਨਾਂ ਤੇ ਵੀ ਬੜੀ ਕਿਰਪਾ ਹੈ। ਅੱਜ ਇਸੇ ਕਿਰਪਾ ਸਦਕਾ ਇਹ ਗੁਰੂ ਜੀ ਦਾ ਸਭ ਤੋਂ ਵੱਡਾ ਸਰੂਪ ਬਣਾਉਣ ਜਾ ਰਹੇ ਆ, ਚਾਰ ਫੁੱਟ ਬਾਏ ਤਿੰਨ ਫੁੱਟ, ਮਤਲਬ ਆਪਣੇ ਆਪ ਦੇ ਵਿੱਚ ਕਹਿ ਲਈਏ ਕਿ ਇੱਕ ਜਿਹੜੀ ਹੈ ਵੱਡੀ ਤਸਵੀਰ ਹੋਊਗੀ।
ਵੱਡੀ ਤਸਵੀਰ ਹੋਏਗੀ ਜੀ, ਬਹੁਤ ਟਾਈਮ ਲੱਗ ਰਿਹਾ, ਇਹ ਚ ਗੋਲਡ ਵੀ ਲੱਗ ਰਿਹਾ,
ਗੋਲਡ ਵੀ ਲੱਗਣਾ, ਜਿਹੜੀ ਬੈਕਗ੍ਰਾਉਂਡ ਹੈ ਨਾ,
ਜਿਹੜੀ ਬੈਕਗ੍ਰਾਉਂਡ ਬਣਿਆ ਹੋਇਆ ਸਾਰਾ, ਇਹਦੇ ਵਿੱਚ ਗੋਲਡ ਲੱਗੇਗਾ ਸਾਰਾ, ਇਹ ਗੋਲਡ ਨਾਲ ਬਣੇਗਾ, ਪਿਓਰ ਸੋਨਾ ਲੱਗੇਗਾ।
ਪਿਓਰ ਸੋਨਾ ਲੱਗੇਗਾ, ਫਿਰ ਤਾਂ ਕਾਫੀ ਮਹਿੰਗੀ ਵੀ ਹੋਊਗੀ।
ਮਹਿੰਗੀ ਵੀ ਹੋਏਗੀ ਜੀ। ਦੇਖੋ ਪਤਾ ਕੀ ਹੈ, ਜੋ ਇਹਨਾਂ ਨੇ ਮੈਨੂੰ ਦਿਖਾਇਆ, ਜੋ ਇਹਨਾਂ ਨੇ ਮੈਨੂੰ ਜ਼ਿਕਰ ਕਰਿਆ ਕਿ ਐਦਾਂ ਕਰਕੇ ਬਣਾਣੀ, ਐਦਾਂ ਕਰਕੇ, ਦੇਖੋ ਇੱਕ ਆਵਾਜ਼ ਜੀ ਆਉਂਦੀ ਹੁੰਦੀ ਹੈ, ਚਿਹਰੇ ਤੋਂ ਕੁਝ ਨਹੀਂ ਨਜ਼ਰ ਆਉਂਦਾ ਕਦੀ ਵੀ।
ਹਾਂ, ਹੂੰ
ਜਦ ਹੁੰਦਾ ਨਾ, ਜਿਵੇਂ ਮੈਨੂੰ ਗੁਰੂ ਨਾਨਕ ਦੇਵ ਜੀ ਦਾ ਖਾਬ ਆਇਆ ਸੀ, ਉਸ ਸਮੇਂ ਮੈਂ ਮਸ਼ੀਨ ਦੇ ਉੱਪਰ ਪੋਰਟਰੇਟ ਬਣਾ ਰਿਹਾ ਸੀ, ਤਾਂ ਮੈਨੂੰ ਪਤਾ ਲੱਗ ਰਿਹਾ ਸੀ ਮੈਂ ਗੁਰੂ ਨਾਨਕ ਦੇਵ ਜੀ ਦਾ ਪੋਰਟਰੇਟ ਬਣਾ ਰਿਹਾ, ਸਰੂਪ ਬਣਾ ਰਿਹਾ ਉਹਨਾਂ ਦਾ।
ਹੂੰ ਹੂੰ
ਤਾਂ ਐਦਾਂ ਹੀ ਰਾਹ ਦਿਖਾਉਂਦੇ ਹੁੰਦੇ ਆ, ਐਦਾਂ ਹੀ ਮੈਨੂੰ ਰਾਹ ਦਿੱਤਾ ਕਿ ਫੋਟੋ ਘੱਟੋ ਘੱਟ ਚਾਰ ਪੰਜ ਫੁੱਟ ਦੀ ਹੋਣੀ ਚਾਹੀਦੀ ਹੈ ਤੇ ਚੌੜਾਈ ਵੀ ਉਹਦੇ ਬਰਾਬਰ ਦੀ ਹੋਣੀ ਚਾਹੀਦੀ ਹੈ, ਨੀਅਰ ਅਬਾਊਟ, ਥੋੜਾ ਬਹੁਤਾ ਫਰਕ ਹੋਵੇ।
ਹੂੰ
ਫਿਰ ਫੋਟੋ ਲੱਭੀ, ਫੋਟੋ ਲੱਭਣ ਤੋਂ ਬਾਅਦ ਫਿਰ ਕਹਿੰਦੇ ਜੋ ਗੋਲਡ ਲੱਗਣਾ ਚਾਹੀਦਾ, ਸੋਨਾ ਲੱਗਣਾ ਚਾਹੀਦਾ, ਬੜਾ ਕੁਝ ਹੋਇਆ।
ਹੂੰ
ਇਹ ਉਸ ਨੂੰ ਕਰ ਕਰਕੇ ਮੈਂ ਤਿਆਰ ਕਰ ਰਿਹਾ। ਅੱਜ ਮੈਨੂੰ ਸਾਲ ਤੋਂ ਉੱਪਰ ਹੋ ਗਿਆ, ਮੇਰਾ ਖਿਆਲ ਇਹ ਦੋ ਤਿੰਨ ਮਹੀਨੇ ਦੀ ਗੱਲ ਰਹਿ ਗਈ ਜੀ, ਉਸ ਤੋਂ ਪਹਿਲਾਂ ਵੀ ਹੋ ਸਕਦੀ ਹੈ ਜਾਂ ਉਸ ਤੋਂ ਬਾਅਦ ਵੀ ਹੋ ਸਕਦੀ ਹੈ।
ਹੂੰ ਤੁਹਾਡੀਆਂ ਗੱਲਾਂ ਸੁਣ ਕੇ ਨਾ ਮੇਰਾ ਮਤਲਬ ਮਨ ਏਦਾਂ ਹੈ ਵੀ ਮੈਂ ਹੁਣੇ ਦੇਖ ਲਾਂ, ਹੁਣੇ ਦੇਖ ਲਾਂ।
ਹਾਂ ਹਾਂ
ਚਲੋ ਦਰਸ਼ਨ ਹੀ ਹੁੰਦੇ ਆ ਜਿਹੜੇ, ਹਨਾ, ਕੀ ਕਹਿੰਦੇ, ਜਿਹੜੇ ਸ਼ਖਸੀਅਤਾਂ ਹੁੰਦੀਆਂ, ਜਿਹੜੇ ਪੂਜਣਯੋਗ ਹੁੰਦੇ ਆ, ਉਹਨਾਂ ਦੇ ਦਰਸ਼ਨ ਹੀ ਹੁੰਦੇ ਆ।
ਹਾਂ ਜੀ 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 ਜੀ
ਪਰ ਅਰੁਣ ਜੀ ਨੇ ਸ਼ਰਤ ਰੱਖਤੀ ਵੀ ਜਦ ਤੱਕ ਕੰਪਲੀਟ ਨਹੀਂ ਹੁੰਦੀ, ਕਹਿੰਦੇ ਮੈਂ ਜਿਹਨੇ ਬਣਵਾਈ ਹੈ, ਜਿਹਨੇ ਪੈਸੇ ਖਰਚਣੇ, ਮੈਂ ਉਹਨੂੰ ਨਹੀਂ ਦਿਖਾ ਰਿਹਾ ਤੇ ਮੈਂ ਇਹਨੂੰ ਜਨਤਕ ਵੀ ਨਹੀਂ ਕਰ।
ਹਾਂ ਹਾਂ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਚਲੋ ਆਪਣੀ ਆਪਣੀ ਮਜਬੂਰੀ ਹੈ। ਪਰ ਮੈਂ ਤੁਹਾਨੂੰ ਦੱਸ ਦਿੰਦਾ ਜੀ, ਅਰੁਣ ਜੀ ਉਹ ਸ਼ਖਸ ਹੈ ਕਿ ਜਿਨ੍ਹਾਂ ਨੇ ਆਪਣੀ ਮਿਹਨਤ, ਆਪਣੇ ਹੁਨਰ ਤੇ ਪ੍ਰਮਾਤਮਾ ਦੀ ਕਿਰਪਾ ਸਦਕੇ, ਇਹਨਾਂ ਦਾ ਕਹਿਣਾ ਹੈ ਕਿ ਪ੍ਰਮਾਤਮਾ ਦੀ ਕਿਰਪਾ ਮੇਰੇ ਤੇ ਜੋ ਵੀ ਹੈ, ਅੱਜ ਦੁਨੀਆ ਦੇ ਵਿੱਚ ਆਪਣਾ ਇੱਕ ਮਕਾਮ ਹਾਸਲ ਕੀਤਾ। ਦੇਸ਼ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਸਾਰੇ ਮੁੱਖ ਮੰਤਰੀ ਜਾਂ ਵੱਡੇ ਵੱਡੇ ਲੋਕ, ਇੱਥੇ ਤੱਕ ਕਿ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਉੱਥੇ ਤੱਕ ਲੋਕ ਅਰੁਣ ਬਜਾਜ ਦਾ ਨੀਡਲਮੈਨ ਨਾਮ ਨੂੰ ਜਾਣਦੇ ਆ। ਉਹ ਸ਼ਖਸੀਅਤ ਇਹ ਨੇ। ਕੋਈ ਟਾਈਮ ਸੀ ਕਿ ਚਾਹ ਤੋਂ ਵੀ ਤੰਗ ਸੀ, ਹੈ ਨਾ, ਪਰ ਅੱਜ ਉਹ ਟਾਈਮ ਹੈ ਕਿ ਦੁਨੀਆ ਜਾਣਦੀ।
ਬੜਾ ਜੀ ਜੀ ਹਾਂ ਹਾਂ ਜੀ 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 ਜੀ
ਦੇਖੋ, ਪੈਸਾ ਬਹੁਤ ਕੁਝ ਮੈਟਰ ਨਹੀਂ ਕਰਦਾ, ਮੈਟਰ ਉਹ ਕਰਦਾ ਕਿ ਅਰੁਣ ਬਜਾਜ ਦਾ ਨੀਡਲਮੈਨ ਲੋਕ ਜਾਣਦੇ ਆ।
ਦੇਖੋ ਜੀ, ਲੋਕਾਂ ਦਾ ਪਿਆਰ ਬੜਾ ਮਿਲਦਾ ਜੀ। ਜੋ ਚੀਜ਼ ਮੈਨੇ ਲਾਈਫ ਦੇ ਵਿੱਚ ਸੋਚਿਆ ਸੀ ਕਿ ਮੈਨੇ ਕਰਨਾ ਹੈ, ਕਿ ਮੈਂ ਕੁਝ ਅਲੱਗ ਹਟ ਕੇ ਕਰਾਂਗਾ, ਕਿ ਮੈਂ ਏਦਾਂ ਨਹੀਂ ਮਰਦਾ, ਕੁਛ ਨਾ ਕੁਛ ਕਰਕੇ ਮਰਾਂਗਾ, ਇਹ ਮੇਰੇ ਸ਼ੁਰੂ ਤੋਂ ਹੀ ਸੀ।
ਹੂੰ ਹੂੰ ਹੂੰ
ਜਦ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਸੀ, ਮੈਂ ਚੌਦਾਂ ਸਾਲ ਦਾ ਸੀ, ਤੇ ਉਸ ਟਾਈਮ ਦਾ ਨਾ ਤਾਂ ਕੋਈ ਪੁੱਛਦਾ, ਨਾ ਕੋਈ ਮਿਲਦਾ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਲੈਣਾ ਦੇਣਾ।
ਹੂੰ ਹੂੰ
ਕਿਵੇਂ ਦੁਕਾਨ ਤੇ ਆਂਦਾ ਸੀ, ਕਿਵੇਂ ਕੰਮ ਕਰਦਾ ਸੀ, ਕਿਵੇਂ ਰੋਂਦਾ ਹੁੰਦਾ ਸੀ ਉਰੇ ਇਕੱਲਾ ਬੈਠ ਕੇ, ਮੈਨੂੰ ਪਤਾ, ਉਹ ਮੇਰਾ ਟਾਈਮ ਜਾਣਦਾ ਜਾਂ ਮੇਰਾ ਰੱਬ ਜਾਣਦਾ।
ਹੂੰ
ਉਹ ਸਮਾਂ ਨਿਕਲਦਾ ਰਿਹਾ, ਪਰ ਜਦ ਪਰਮਾਤਮਾ ਨੇ ਮੈਨੂੰ ਇਸ ਰਾਹ ਦੇ ਵਿੱਚ ਪਾਇਆ, ਪਰ ਕੁਝ ਆਪਣੇ ਆਪ ਨੂੰ ਵੀ ਸੰਭਾਲਿਆ।
ਹੂੰ
ਕੋਈ ਕਿਸੇ ਚੀਜ਼ ਦਾ ਸ਼ਰਾਬ ਨਹੀਂ, ਕਿਸੇ ਚੀਜ਼ ਦਾ ਉਹ ਨਹੀਂ, ਕੋਈ ਐਬ ਨਹੀਂ, ਕੋਈ ਨੋਨ ਵੈਜ ਨਹੀਂ, ਕੁਝ ਨਹੀਂ।
ਹੂੰ
ਇਹ ਚੀਜ਼ ਕਿਉਂਕਿ ਇੱਕ ਕਾਰੀਗਰੀ ਲਾਈਨ ਐਸੀ ਹੈ ਜਿਸ ਕਾਰੀਗਰੀ ਦੇ ਵਿੱਚ ਬੰਦਾ ਜਦ ਤੱਕ ਕੁਝ ਖਾਵੇ ਪੀਏਗਾ ਨਹੀਂ, ਤਦ ਤੱਕ ਇਹ ਕੰਮ ਕਰ ਨਹੀਂ ਸਕਦਾ। ਇਹ ਕਾਰੀਗਰੀ ਲਾਈਨ ਐਸੀ ਹੈ ਕਿਉਂਕਿ ਜੇ ਬੰਦਾ ਥੱਕ ਜਾਂਦਾ, ਮੈंने ਤਾਂ ਬਹੱਤਰ ਬਹੱਤਰ ਘੰਟੇ ਕੰਮ ਕਰਿਆ, ਪਰ ਮੇਰੇ ਨਾਲ ਕੋਈ ਨਾ ਕੋਈ ਸ਼ਕਤੀ ਪਾਵਰ ਤਾਂ ਸੀ ਜਿਹੜੀ ਮੇਰੇ ਤੋਂ ਕਰਵਾ ਰਹੀ ਸੀ।
ਹੂੰ ਚਲੋ, ਇੱਕ ਦਿਨ ਮੈਂ ਨਾ ਅਰੁਣ ਬਜਾਜ ਦੇ ਨਾਲ ਗੱਲਬਾਤ ਕਰੂੰਗਾ, ਕਿਉਂਕਿ ਇਹ ਆਤਮਾ ਆਧਿਆਤਮਿਕਤਾ ਦੇ ਨਾਲ ਵੀ ਜੁੜੇ ਹੋਏ ਆ, ਪਰਮਾਤਮਾ 'ਚ ਬੜਾ ਬਲੀਵ ਕਰਦੇ ਆ।
ਜੀ, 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 ਜੀ।
ਸੋ ਇਹਦੇ ਤੇ ਅਸੀਂ ਇੱਕ ਸਪੈਸ਼ਲ ਤੁਹਾਡਾ ਪੋਡਕਾਸਟ ਕਰਾਂਗੇ, ਕਿਉਂਕਿ ਮੈਂ ਇਹਨਾਂ ਦੇ ਤਜਰਬੇ ਬਹੁਤ ਸੁਣਿਆ, ਮੇਰੇ ਮਿੱਤਰ ਹੈ, ਮੈਂ ਗੱਲਾਂ ਬਾਤਾਂ ਸੁਣਦਾ ਇਹਨਾਂ ਨਾਲ।
ਜ਼ਰੂਰ, ਜ਼ਰੂਰ,
ਅੱਛਾ, ਤੁਸੀਂ ਇਹ ਦੱਸੋ ਵੀ ਤੁਹਾਨੂੰ ਅਵਾਰਡ ਕਿਹੜੇ ਕਿਹੜੇ ਮਿਲੇ, ਕਿਉਂਕਿ ਹੁਣ ਮੈਨੂੰ ਇੰਨੇ ਸਾਰੇ ਅਵਾਰਡ ਹੀ ਯਾਦ ਨਹੀਂ ਜਿੰਨੇ ਤੁਹਾਨੂੰ ਮਿਲ ਗਏ।
ਦੇਖੋ ਜੀ, ਅਵਾਰਡ ਤਾਂ ਹੁਣ ਤੱਕ ਤਾਂ ਗਿਣਤੀ ਨਹੀਂ ਹੈ। ਸੱਤ ਵਰਲਡ ਰਿਕਾਰਡ ਹੋ ਗਏ, India Book of Record, Limca Unique World Record, ਇੱਕ ਅਹ, ਕਿਹੜਾ ਵਰਲਡ ਬੁੱਕ ਆਫ ਰਿਕਾਰਡ ਦੋ ਹੋ ਗਏ ਉਹ, Guinness World Record ਹੋ ਗਿਆ, ਰਾਸ਼ਟਰਪਤੀ ਪੁਰਸਕਾਰ ਹੋ ਗਿਆ।
ਹੂੰ। Guinness Book of World Record, ਹਾਂ
ਅਵਾਰਡ ਤਾਂ ਬਹੁਤ ਹੈ, ਮੈਂ ਤਾਂ ਇਹ ਲਗਾਏ ਵੀ ਨਹੀਂ ਪਏ, ਮੇਰੇ ਕੋਲ ਤਾਂ ਰੋਲ ਹੋਏ ਪਏ ਰਹਿੰਦੇ ਆ।
ਹਾਂ
ਦੇਖੋ ਜੀ, ਅਵਾਰਡਾਂ ਦੇ ਨਾਲ ਕੁਝ ਨਹੀਂ ਹੁੰਦਾ, ਇਨਸਾਨ ਦੀ ਛਵੀ ਵਧੀਆ ਹੋਣੀ ਚਾਹੀਦੀ ਹੈ।
ਹੂੰ ਹਾਂ
ਅਗਰ ਆਪਾਂ ਕਿਸੇ ਨੂੰ ਗੱਲ ਕਰਦੇ ਹਾਂ, ਕਿਸੇ ਨੂੰ ਮਿਲਦੇ ਹਾਂ, ਅੱਜ ਵੀ ਮੈਨੂੰ ਕਹਿੰਦੇ, ਅਰੁਣ ਜੀ, ਜਿਵੇਂ ਤੁਸੀਂ ਦਸ ਸਾਲ ਪਹਿਲਾਂ ਸੀ, ਅੱਜ ਵੀ ਉਵੇਂ ਦਾ ਹੀ ਆ।
ਹੂੰ। ਆ ਦੁਕਾਨ ਵੀ ਨਹੀਂ ਬਦਲੀ ਜਿਵੇਂ ਦਸ ਸਾਲ ਉਵੇਂ ਹੀ ਰੱਖੀ ਹੋਈ ਹੈ।
ਸਭ ਕੁਝ ਉਵੇਂ ਆ ਭਾਜੀ, ਸਭ ਕੁਝ ਉਵੇਂ ਹੈ। ਦੇਖੋ, ਮੈਂ ਹੰਕਾਰ ਆ ਜੇ, ਮੇਰੇ ਅੰਦਰ ਆਕੜ ਆ ਜੇ, ਜਾਂ ਮੈਂ ਕੋਈ ਆਪਣੇ ਆਪ ਨੂੰ ਐਵੇਂ ਕਰਦਾ ਕਿ ਮੇਰੇ ਵਰਗਾ ਤਾਂ ਕੋਈ ਬੰਦਾ ਹੀ ਨਹੀਂ ਹੈ, ਉਹ ਇੱਕ ਦਿਨ ਨਹੀਂ, ਇੱਕ ਮਿੰਟ ਨਹੀਂ ਟੱਪਣ ਦੇਣਾ ਉਸਨੇ।
ਹੂੰ। ਹੂੰ, ਹੂੰ,
ਹੁਣ ਤੱਕ ਦੇਖੋ ਚਸ਼ਮਾ ਤੱਕ ਨਹੀਂ ਲੱਗਿਆ। ਅੱਜ ਮੈਨੂੰ ਤੀਹ ਸਾਲ ਹੋ ਗਏ ਕੰਮ ਕਰਦੇ ਨੂੰ, ਇਹਦਾ ਮਤਲਬ ਮੈਂ ਤਾਂ ਬਣਾ ਹੀ ਨਹੀਂ ਰਿਹਾ, ਕਰਨ ਕਰਾਉਣ ਵਾਲਾ ਤਾਂ ਕੋਈ ਹੋਰ ਹੀ ਹੈ।
ਜੀ।
ਮੈਂ ਤਾਂ ਪਰਮਾਤਮਾ ਹੀ, ਹੋਰ ਕੌਣ ਹੈ?
ਪਰਮਾਤਮਾ ਹੈ, ਕੋਈ ਸ਼ਕਤੀ ਹੈ।
ਕੋਈ ਪਾਵਰ ਹੈ ਜਿਹੜੀ ਮੇਰੇ ਨਾਲ ਲੱਗੀ ਹੋਈ ਹੈ, ਜਿਹਨੂੰ ਮੈਂ ਕਰ ਰਿਹਾ।
ਆਹ ਧਾਗੇ ਦਿਖਾਓ ਜੀ, ਆਹ ਵਾਲੇ ਧਾਗੇ ਹੈ, ਅਰੁਣ ਜੀ ਦੀ ਪ੍ਰਾਪਰਟੀ ਹੈ ਇਹ।
ਹਾਂ, ਇਹ ਮੇਰੀ
ਇਹ ਧਾਗੇ ਹੈ, ਇਹ ਮਸ਼ੀਨ ਹੈ।
ਜੀ ਜੀ।
ਬਸ ਆਹ ਦੋ ਚੀਜ਼ਾਂ ਇਹਨਾਂ ਦੇ ਜੀਵਨ ਦੇ ਵਿੱਚ ਸਭ ਤੋਂ ਵੱਧ ਅਹਿਮੀਅਤ ਰੱਖਦੀਆਂ, ਤੀਜਾ ਇਹਨਾਂ ਦਾ ਭਰੋਸਾ, ਕਿਉਂਕਿ ਵਿਸ਼ਵਾਸ ਜਿਹੜੀ ਹੈ ਸਭ ਤੋਂ ਵੱਡੀ।
ਜੀ ਹਾਂ, ਵਿਸ਼ਵਾਸ ਬਹੁਤ ਕੁਛ ਵੀ ਹੂੰ।
ਕਹਿੰਦੇ ਮੈਂ ਤਾਂ ਕੁਝ ਵੀ ਨਹੀਂ ਕਰਦਾ, ਮੈਂ ਤਾਂ ਆ ਕੇ ਇੱਥੇ ਬਹਿ ਜਾਂਦਾ ਤੇ ਕਰਨ ਕਰਾਉਣ ਵਾਲਾ ਉਹ ਮਾਲਕ ਹੈ। ਇਹ ਦੇਖੋ, ਐਡੀ ਵੱਡੀ ਗੱਲ ਕਹਿਣਾ ਉਹ ਸ਼ਖਸ ਲਈ ਜਿਸ ਨੂੰ ਇੰਨੇ ਅਵਾਰਡ ਮਿਲ ਗਏ ਕਿ ਉਹ ਇੱਕ ਵਾਰ ਚ ਨਾਂ ਵੀ ਨਹੀਂ ਲੈ ਸਕਦਾ ਔਰ ਦੁਨੀਆ ਦੇ ਵਿੱਚ ਉਸ ਬੰਦੇ ਦਾ ਨਾਂ ਹੋਵੇ, ਇਹ ਇੱਕ ਕਹਿ ਲਈਏ ਅ, ਸੱਚਾ ਕਿਤੇ ਕਹਿ ਸਕਦੇ ਨਾ ਵਿਸ਼ਵਾਸ ਹੈ ਜਿਹੜਾ ਤੁਹਾਡਾ, ਦ੍ਰਿੜ ਵਿਸ਼ਵਾਸ ਹੈ ਜਿਹੜਾ ਉਸਨੇ ਤੁਹਾਡੀ ਆਸਥਾ ਜਿਹੜੀ ਹੈ ਉਹ ਬੜੀ ਪੱਕੀ ਹੈ।
ਉਹ ਮਾਲਕ ਹੈ। ਹਾਂਜੀ, ਹਾਂਜੀ, ਵਿਸ਼ਵਾਸ, ਦ੍ਰਿੜ ਵਿਸ਼ਵਾਸ, ਜੀ ਜੀ।
ਅ, ਸੋ ਇਸ ਤੋਂ ਇਲਾਵਾ ਤੁਸੀਂ ਹੋਰ ਬਣੀਆਂ, ਜਿਵੇਂ ਕ੍ਰਿਸ਼ਨ ਭਗਵਾਨ ਦੀ ਤਸਵੀਰ ਪਿੱਛੇ ਦੇਖ ਰਿਹਾ ਮੈਂ, ਇਹਦਾ ਵੀ ਬਾਰੇ ਥੋੜਾ ਸਾਡੇ ਦਰਸ਼ਕਾਂ ਨੂੰ ਦੱਸੋ।
ਜੀ, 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 ਜੀ। ਇਹ ਤਾਂ ਬਹੁਤ ਬੜੀ ਹੈ ਜੀ। ਜਦ ਮੈंने ਗੁਰੂ ਨਾਨਕ ਦੇਵ ਜੀ ਦਾ ਪਹਿਲਾ ਸਰੂਪ ਬਣਾਇਆ ਸੀ, ਉਸ ਤੋਂ ਬਾਅਦ ਮੇਰੇ ਮਨ ਚ ਆਇਆ ਸੀ ਕੁਝ ਬੜਾ ਕਰਾਂ, ਕੁਝ ਬੜਾ ਕਰਾਂ।
ਹੂੰ। ਹੂੰ। ਹੂੰ।
ਮੈंने ਇਹ ਰੇਮੰਡ ਦੀ ਲੈਂਥ ਹੈ ਕੋਟ ਪੈਂਟ ਦੀ, ਉਹਦੀ ਚੌੜਾਈ ਚਾਰ ਫੁੱਟ ਦੀ ਹੁੰਦੀ ਹੈ।
ਅੱਛਾ ਜੀ। ਹੂੰ। ਹਾਂ
ਇਹ ਕ੍ਰਿਸ਼ਨ ਜੀ ਦੀ ਫੋਟੋ ਛੇ ਬਾਈ ਚਾਰ ਫੀਟ ਦੀ ਹੈ।
ਹੂੰ
ਇਹ ਹੁਣ ਤੱਕ ਦੀ, ਇਸ ਨੂੰ ਪੰਜ ਵਰਲਡ ਰਿਕਾਰਡ ਮਿਲੇ ਹੋਏ ਹੈ, ਇਹ ਹੁਣ ਤੱਕ ਦੀ ਦੁਨੀਆ ਦੀ ਸਭ ਤੋਂ ਲੰਬੇ ਧਾਗੇ ਦੀ ਤਸਵੀਰ ਹੈ।
ਅੱਛਾ।
ਇਹ ਕਢਾਈ ਦੇ ਨਾਲ ਬਣਾਈ ਹੋਈ।
ਹੂੰ
ਜਦ ਇਹਨੂੰ ਮੈंने ਸ਼ੁਰੂ ਕਰਿਆ ਸੀ, ਪਹਿਲਾਂ ਮੈंने ਕ੍ਰਿਸ਼ਨ ਜੀ ਬਣਾਏ ਸੀ।
ਹੂੰ
ਫਿਰ ਮੈਨੂੰ ਲੋਕਾਂ ਨੇ ਕਿਹਾ, ਯਾਰ ਕੱਲੇ ਖਾਲੀ ਕ੍ਰਿਸ਼ਨ ਜੀ ਅੱਛੇ ਨਹੀਂ ਲੱਗ ਰਹੇ। ਇੱਕ ਸਾਲ ਲੱਗਾ ਸੀ ਕ੍ਰਿਸ਼ਨ ਜੀ ਨੂੰ ਬਣਾਉਂਦੇ ਨੂੰ।
ਹੂੰ
ਕਹਿੰਦੇ ਇਹਦੀ ਬੈਕ ਸਾਈਡ ਵੀ ਬਣਾਓ ਇਹਦੀ।
ਅੱਛਾ।
ਉਹ ਜਦ ਮੈंने ਬੈਕ ਸਾਈਡ ਸ਼ੁਰੂ ਕਰਿਆ, ਉਹਨੂੰ ਦੋ ਸਾਲ ਲੱਗੇ।
ਤਿੰਨ ਸਾਲ ਲੱਗ ਗਏ।
ਤਿੰਨ ਸਾਲ ਲੱਗ ਗਏ ਟੋਟਲ ਫੋਟੋ ਨੂੰ।
ਗੁਰੂ ਜੀ ਕਿੰਨਾ ਪੈਸਾ ਲੱਗ ਗਿਆ, ਘੱਟੋ ਘੱਟ ਉਸ ਟਾਈਮ ਮੇਰਾ ਲੱਖ ਸਵਾ ਲੱਖ ਰੁਪਏ ਖਰਚਾ ਆਇਆ ਸੀ ਜਦ ਇਹਨੂੰ ਮੈਂ ਬਣਾ ਰਿਹਾ ਸੀ।
ਹੂੰ ਮਤਲਬ ਤਿੰਨ ਸਾਲ ਦੀ ਮਿਹਨਤ ਵੱਖਰੀ ਸੀ, ਉਹਦਾ ਤਾਂ ਕੋਈ ਮੁੱਲ ਨਹੀਂ।
ਮੈਂ ਮਿਹਨਤ ਵੱਖਰੀ, ਮੈਂ ਕਹਿੰਦਾ ਜੀ ਕੰਨਾਂ ਨੂੰ ਹੱਥ ਲੱਗ ਗਏ ਕਿ ਮੈਂ ਕਰ ਰੋਜ਼ ਆਂਦਾ ਸੀ ਇੱਕੋ ਹੀ ਫੋਟੋ, ਰੋਜ਼ ਆਂਦਾ ਹੀ ਫੋਟੋ।
ਹੂੰ
ਦੇਖੋ, ਇਹ ਨਾ ਕੋਈ ਵੇਚਣ ਦਾ ਦਿਮਾਗ 'ਚ, ਨਾ ਕਿਸੇ ਚੀਜ਼ ਦੀ ਲਾਲਚ, ਨਾ ਕੁਝ ਬਣਾਉਂਦਾ ਸੀ, ਬਸ ਇੱਕ ਸ਼ੌਂਕ ਉੱਠ ਰਿਹਾ ਸੀ ਕਿ ਬਸ ਬਣਾਉਣੀ ਆ, ਵੱਡੀ ਬਣਾਉਣੀ ਹੈ। ਇਹ ਨਹੀਂ ਪਤਾ ਸੀ ਕਿ ਵਰਲਡ ਰਿਕਾਰਡ ਵੀ ਮਿਲਨੇ ਆ, ਇਹ ਵੀ ਨਹੀਂ ਪਤਾ ਸੀ ਕਿ ਦੁਨੀਆ ਦੀ ਸਭ ਤੋਂ ਵੱਡੀ ਫੋਟੋ ਹੋ ਜਾਏਗੀ, ਕੁਝ ਨਹੀਂ ਪਤਾ ਸੀ। ਬਸ ਇੱਕ ਪਾਗਲਾਂ ਵਾਂਗੂ, ਦੀਵਾਨਿਆਂ ਵਾਂਗੂ ਰੋਜ਼ ਆਣਾ ਤੇ ਲੱਗ ਜਾਣਾ। ਪਰ ਜਿਸ ਟਾਈਮ ਇਹ ਬਣ ਕੇ ਤਿਆਰ ਹੋ ਗਈ, ਬੜੀ ਦੁਨੀਆ ਨੇ ਦੇਖੀ, ਬੜਾ ਨਾਮ ਹੋਇਆ ਫੋਟੋ ਦਾ। ਅੱਜ ਵੀ ਦੁਨੀਆ ਨੂੰ ਪਸੰਦ ਕਰਦੀ ਹੈ ਕਿ ਇਸ ਵਰਗੀ ਫੋਟੋ ਦੂਜੀ ਬਣ ਵੀ ਨਹੀਂ ਸਕਦੀ।
ਪਰ ਮੈਂ ਇੱਕ ਗੱਲ ਦੱਸਦਾ ਦਰਸ਼ਕਾਂ ਨੂੰ ਵੀ ਅਰੁਣ ਜੀ ਨੂੰ ਵੇਚਣਾ ਹੀ ਨਹੀਂ ਚਾਹੁੰਦੇ, ਕਿਉਂਕਿ ਜਦੋਂ ਇਹਨਾਂ ਨੇ ਮੁੱਲ ਪੰਜਾਹ ਲੱਖ ਰੁਪਏ ਰੱਖਿਆ ਸੀ ਤੇ ਉਦੋਂ ਪੰਜਾਹ ਮਿਲਣ ਲੱਗ ਗਿਆ ਤੇ ਕਰੋੜ ਕਰਤਾ, ਹੁਣ ਕਰੋੜ ਤੋਂ ਵੱਧ ਕਰਤਾ।
ਹਾਂ ਹਾਂ, ਹੁਣ ਇੱਕ
ਐਕਚੁਅਲ ਦੇ ਵਿੱਚ ਕੀ ਹੈ, ਇਹਨਾਂ ਨੂੰ ਲੱਗਦਾ ਵੀ ਕ੍ਰਿਸ਼ਨ ਭਗਵਾਨ ਦੀ ਕਿਰਪਾ ਇਹਨਾਂ ਤੇ ਇੰਨੀ ਹੈ, ਪਿੱਛੇ ਇਹਨਾਂ ਦੇ ਬੈਠੇ ਹੱਥ ਰੱਖ ਕੇ, ਸੋ ਇਸ ਕਰਕੇ ਇਹ ਵੇਚਣਾ ਵੀ ਨਹੀਂ ਚਾਹੁੰਦੇ, ਇਸੇ ਕਰਕੇ ਮੁੱਲ ਵਧਾ ਕੇ ਰੱਖਦੇ।
ਕਿਰਪਾ ਹੀ ਆ। ਹਾਂ ਜੀ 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 ਜੀ
ਪਰ ਕਿਸੇ ਨਾ ਕਿਸੇ ਥਾਂ ਦੇ ਉੱਤੇ ਕਿਸੇ ਨਾ ਕਿਸੇ ਚੀਜ਼ ਦਾ ਨਾਂ ਲਿਖਿਆ ਹੁੰਦਾ, ਭਗਵਾਨ ਨੇ ਆਪਣੇ ਆਪ ਆਪਣਾ ਸਥਾਨ ਲੈ ਲੈਣਾ।
ਹਾਂਜੀ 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 ਜਿੱਥੇ ਜਾਣਾ ਹੋਏਗਾ, ਹਾਂਜੀ ਆਣਾ, ਉਹਨਾਂ ਨੇ ਆਪਣੇ ਸਥਾਨ ਆਪ ਲੈ ਲੈਣਾ।
ਬਿਲਕੁਲ, ਵੱਡੇ ਵੱਡੇ ਮੰਤਰੀਆਂ ਦੇ ਘਰਾਂ 'ਚ, ਵੱਡੇ ਵੱਡੇ ਕਹਿ ਲਈਏ ਇੰਡਸਟਰੀਲਿਸਟ ਦੇ ਘਰਾਂ ਦੇ ਵਿੱਚ, ਵੱਡੇ ਵੱਡੇ ਸਟਾਰਸ ਦੇ ਘਰਾਂ ਦੇ ਵਿੱਚ ਅਰੁਣ ਬਜਾਜ ਦੇ ਇਸ ਮਸ਼ੀਨ ਤੇ ਇਹਨਾਂ ਧਾਗਿਆਂ ਦੀ, ਇਸ ਮਿਹਨਤ ਦੀ ਬਣੀ ਹੋਈ ਤਸਵੀਰਾਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਕਮਰਿਆਂ ਨੂੰ ਖੂਬਸੂਰਤ ਬਣਾਉਂਦੀਆਂ ਨੇ।
ਜੀ ਜੀ ਬੜਾ ਸ਼ੁਕਰ ਹੈ
ਪਰ ਇਹਨਾਂ ਦਾ ਇੱਕ ਜਿਹੜਾ ਮੈਨੂੰ ਸਭ ਤੋਂ ਪਸੰਦ ਹੈ, ਇਹਨਾਂ ਨੂੰ ਵੀ ਸ਼ਾਇਦ ਉਹੀ ਸਭ ਤੋਂ ਪਸੰਦ ਹੈ, ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰ ਇਹਨਾਂ ਨੇ ਬਣਾਇਆ।
ਮਹਾਰਾਜ। ਹਾਂਜੀ ਹਾਂ
ਅਗਰ ਤੁਸੀਂ ਉਸ ਨੂੰ ਹੁਣ ਤੁਹਾਨੂੰ ਦਿਖਾਵਾਂਗੇ, ਜਦੋਂ ਤੁਸੀਂ ਦੇਖੋਗੇ ਤਾਂ ਜਿਹੜਾ ਉਸ ਤਸਵੀਰ ਦੇ ਵਿੱਚ ਜੇਕਰ ਕੋਈ ਦਸ ਫੁੱਟ ਦੂਰ ਖੜਾ ਤਾਂ ਉਸ ਨੂੰ ਵੀ ਓਨੀ ਫਿਨਿਸ਼ਿੰਗ ਦਿੱਤੀ ਹੋਈ ਹੈ ਜਿੰਨੀ ਕਿ ਮੇਨ ਸਬਜੈਕਟ ਨੂੰ ਦਿੱਤੀ ਹੋਈ ਹੈ।
ਹਾਂ
ਇਹ ਇੱਕ ਕਲਾਕਾਰ ਦੀ ਸੋਚ, ਇੱਕ ਕਲਾਕਾਰ ਦੀ ਨਿਗਾਹ ਹੁੰਦੀ ਹੈ ਜਿਹੜੀ ਆਪਣੀ ਬਣਾਉਣ ਵਾਲੀ ਚੀਜ਼ ਨੂੰ ਵੀ ਉਸ ਲੈਵਲ ਤੱਕ ਦੇਖਦੀ ਹੈ ਕਿ ਉਸ ਦੇ ਵਿੱਚ ਸਮਾਂ, ਕਿਉਂਕਿ ਤੁਹਾਡਾ ਕੰਮ ਜਿਹੜਾ ਨਾ ਸਭ ਤੋਂ ਵੱਧ ਸਮਾਂ ਹੈ।
ਹਾਂ ਸਮਾਂ ਜੀ।
ਤਿੰਨ ਸਾਲ ਇੱਕ ਤਸਵੀਰ ਨੂੰ ਬਣਾਉਣਾ, ਬੰਦਾ ਇਰੀਟੇਟ ਹੋ ਜਾਂਦਾ ਹੈ, ਪਰ ਤੁਹਾਡਾ ਉਹ ਸਬਰ, ਉਹ ਵਿਸ਼ਵਾਸ।
ਹਾਂਜੀ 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 ਬਸ ਪਰਮਾਤਮਾ ਹੀ ਕਹਿ ਰਿਹਾ ਜੀ, ਉਹੀ ਕਰਦਾ ਕੋਲ ਖੜ ਕੇ ਤਾਂ ਹੀ ਚੀਜ਼ ਬਣਦੀ ਹੈ।
ਹੂੰ
ਮਹਾਰਾਜਾ ਰਣਜੀਤ ਸਿੰਘ ਦਰਬਾਰ ਜੀ ਦੇ ਕੋਲ ਇੱਕ ਸਾਲ ਲੱਗ ਗਿਆ ਜੀ।
ਹੂੰ
ਇੱਕ ਸਾਲ ਬਣਾਉਂਦੇ ਬਣਾਉਂਦੇ ਕਿਵੇਂ ਬਣਾਇਆ ਮੈਂ ਜਾਣਦਾ, ਮੇਰਾ ਰੱਬ ਜਾਣਦਾ। ਉਹ ਆਪ ਆ ਕੇ ਕਹਿੰਦਾ ਮੌਜੂਦ ਹੋ ਕੇ, ਤੂੰ ਚੱਲ ਮੈਂ ਤੇਰੇ ਪਿੱਛੇ ਖੜਾ। ਜਿਵੇਂ ਕਹਿੰਦਾ ਨਾ ਮੋਢੇ ਦੇ ਉੱਪਰ ਕੋਈ ਬੜਾ ਖੜਾ ਹੁੰਦਾ ਆਪਣੇ ਕਿ ਤੂੰ ਕਰ ਮੈਂ ਬੈਠਾ, ਉਹਨਾਂ ਦੇ ਸਹਾਰੇ ਸਿਰ ਮੈਂ ਕਰੀ ਜਾਂਦਾ।
ਹੂੰ ਹੂੰ
ਕਦੀ ਚਸ਼ਮੇ ਦੀ ਲੋੜ ਨਹੀਂ, ਕਦੀ ਕਿਸੇ ਚੀਜ਼ ਦੀ ਲੋੜ ਨਹੀਂ। ਮੰਨਦਾ ਕਿ ਮੈਂ ਈਵਨ ਕਿ ਮੈਂ ਉਸ ਨਾਲ ਨਾ ਊਰਜਾ ਮਹਿਸੂਸ ਕਰਦਾ ਕੰਮ ਨਾਲ।
ਕੰਮ ਨਾਲ,
ਮਸ਼ੀਨ ਦੇ ਉੱਪਰ ਆਨਾ ਆ, ਧਾਗੇ ਦਿਖਦੇ ਆ, ਮਸ਼ੀਨ ਦਿਖਦੀ ਹੈ, ਕਿਉਂਕਿ ਮੇਰੀ ਸਾਰੀ ਜ਼ਿੰਦਗੀ ਇਹਦੇ 'ਚ ਨਿਕਲ ਗਈ।
ਹੂੰ
ਚੌਦਾਂ ਸਾਲ ਦੀ, ਬਾਰਾਂ ਸਾਲ ਦੀ ਉਮਰ ਤੋਂ ਮੈਂ ਦੁਕਾਨ ਤੇ ਆ ਰਿਹਾ, ਮੇਰੇ ਖਿਆਲ ਦਸ ਸਾਲ ਦੀ ਉਮਰ ਦਾ ਆ ਰਿਹਾ।
ਹੂੰ
ਫਿਰ ਮੈਂ ਕੰਮ ਕਰ ਰਿਹਾ, ਜਦ ਮੇਰੇ ਫਾਦਰ ਐਕਸਪਾਇਰ ਹੋਏ ਮੈਂ ਕੰਮ ਕਰਦਾ ਸੀ ਆਲਰੇਡੀ ਦੋ ਤਿੰਨ ਸਾਲ ਤੋਂ। ਤੋਂ ਦੇਖੋ ਮੈਂ ਗਿਆਰਾਂ ਬਾਰਾਂ ਸਾਲ ਤੋਂ ਮੈਂ ਕੰਮ ਕਰਨ ਲੱਗ ਗਿਆ ਸੀ, ਤਾਂ ਹੀ ਅੱਜ ਮੈਂ ਸਟੈਂਡ ਹੋ ਗਿਆ।
ਹੂੰ ਹੂੰ ਜੀ
ਅਗਰ ਫਾਦਰ ਤੋਂ ਬਾਅਦ ਤੱਕ ਕੋਈ ਰੁਪਈਆ ਨਹੀਂ ਜੇਬ 'ਚ, ਕਿ ਉਸ ਟਾਈਮ ਮੈਂ ਅੱਸੀ ਰੁਪਏ ਦੀਆਂ ਰੀਲਾਂ ਉਧਾਰ ਲੈ ਕੇ ਆਇਆ ਸੀ।
ਹੂੰ
ਮੇਰਾ ਸਾਰਾ ਗੂਗਲ ਦੇ ਵਿੱਚ ਸਭ ਕੁਝ ਲਿਖਿਆ ਹੋਇਆ ਹੈ, ਵਿਕੀਪੀਡੀਆ 'ਚ ਵੀ ਹੈਗਾ ਕਿ ਮੈਂ ਅੱਸੀ ਰੁਪਏ ਦੀ ਰੀਲਾਂ ਉਧਾਰ ਲੈ ਕੇ ਆਇਆ ਸੀ ਜਦ ਮੈंने ਆ ਸ਼ੁਰੂ ਕਰਿਆ ਸੀ।
ਹੂੰ
ਤੇ ਉਸ ਤੋਂ ਬਾਅਦ ਅੱਜ ਤੱਕ ਜਿਹੜਾ ਵੀ ਮੈਂ ਕੰਮ ਬਣਾਉਣਾ, ਉਹਦੇ ਅਦਾਲਤ ਬਾਜ਼ਾਰ ਹੋਵੇ, ਪਟਿਆਲਾ ਹੋਵੇ, ਕੋਈ ਲੋਗੋ ਬਣਾਉਣਾ, ਕੁਝ ਬਣਾਉਣਾ, ਕੋਈ ਸਕੂਲ ਦੇ ਵੀ ਲੋਗੋ ਹੈ, ਕਿਸੇ ਚੀਜ਼ ਦੇ ਕਾਲਜ ਦੇ ਲੋਗੋ ਹੈ, ਅਗਲਾ ਕਹਿੰਦਾ ਜੀ ਉੱਪਰ ਚਲੇ ਜਾਓ, ਅਗਰ ਉਹ ਅਰੁਣ ਬੈਠਾ ਹੋਗਾ, ਮਿੰਟੂ ਮੇਰਾ ਸ਼ਾਰਟ ਨੇਮ, ਅਗਰ ਉਹ ਕਰ ਦੇਗਾ ਤਾਂ ਠੀਕ ਹੈ, ਨਹੀਂ ਤੁਹਾਡਾ ਬਣਨਾ ਨਹੀਂ, ਫਿਰ ਕੰਪਿਊਟਰ ਲੁਧਿਆਣੇ ਬਣਵਾਓ।
ਹੂੰ ਹੂੰ ਦੇਖੋ, ਕਲਾ ਦੀ ਕਹਿੰਦੇ ਕੋਈ ਕੀਮਤ ਨਹੀਂ ਹੁੰਦੀ, ਕਲਾ ਦਾ ਕੋਈ ਗੁਰੂ ਨਹੀਂ ਹੁੰਦਾ, ਪਰ ਪੂਰੀ ਦੁਨੀਆ ਦੇ ਵਿੱਚ ਸਿਰਫ ਔਰ ਸਿਰਫ ਅਰੁਣ ਬਜਾਜ ਦਾ ਨੀਡਲਮੈਨ ਇਹੀ ਇਸ ਮਸ਼ੀਨ ਦੇ ਨਾਲ, ਥ੍ਰੈਡ ਦੇ ਨਾਲ, ਧਾਗੇ ਦੇ ਨਾਲ ਮਤਲਬ ਪੇਂਟਿੰਗ ਬਣਾਉਂਦੇ ਆ, ਔਰ ਐਸੀ ਪੇਂਟਿੰਗ ਬਣਾਉਂਦੇ ਆ ਕਿ ਉਸ ਨੂੰ ਦੇਖ ਕੇ ਤੁਸੀਂ ਕਹਿ ਨਹੀਂ ਸਕਦੇ ਕਿ ਇਹ ਧਾਗੇ ਨਾਲ ਬਣੀ ਹੋਈ ਹੈ।
ਜੀ ਜੀ ਜੀ
ਤੁਸੀਂ ਇਹ ਕਹੋਗੇ ਕਿ ਤੁਸੀਂ ਆਪ ਪੇਂਟਿੰਗ ਕੀਤੀ ਹੈ ਜਾਂ ਫੋਟੋ ਖਿੱਚੀ ਹੈ, ਕਿਉਂਕਿ ਇਹ ਲੋਕਾਂ ਦੇ ਪੋਰਟਰੇਟ ਵੀ ਬਣਾਉਂਦੇ ਆ, ਫੈਮਿਲੀ ਦੇ ਪੋਰਟਰੇਟਸ ਵੀ ਬਣਾਉਂਦੇ ਆ ਔਰ ਬਾਖੂਬ ਬਣਾਉਂਦੇ ਆ। ਲੋਕ ਜਿਹੜੇ ਤਸਵੀਰ ਦੇਖਦੇ ਆ ਦੀਵਾਨੇ ਹੋ ਜਾਂਦੇ ਆ। ਸੋ ਇੰਨੀ ਮਿਹਨਤ, ਇੰਨੀ ਲਗਨ, ਇੱਥੋਂ ਇੱਕ ਚੀਜ਼ ਸਿੱਖਣ ਨੂੰ ਜ਼ਰੂਰ ਮਿਲਦੀ ਹੈ ਕਿ ਜੇਕਰ ਤੁਸੀਂ ਆਪਣੇ ਕੰਮ ਨੂੰ ਮੁਹੱਬਤ ਕਰੋਗੇ ਤਾਂ ਕੰਮ ਤੁਹਾਨੂੰ ਮਕਾਮ ਜ਼ਰੂਰ ਦੇਗਾ।
ਹਾਂ, ਜ਼ਰੂਰ ਦੇ, ਸਹੀ ਗੱਲ, ਬਿਲਕੁਲ ਸੱਚ।
ਅਰੁਣ ਜੀ, ਠੀਕ ਕਹਿ ਰਿਹਾ ਮੈਂ? ਕਿੰਨੀ ਕੁ ਮਿਹਨਤ ਕਰਨੀ ਪਈ?
ਬਹੁਤ ਮਿਹਨਤ, ਦੇਖੋ ਮਿਹਨਤ ਤਾਂ ਹਰ ਕੰਮ ਪਿੱਛੇ ਕਰਨੀ ਪੈਂਦੀ ਹੈ, ਪਰ ਕਹਿੰਦੇ ਆ ਨਾ ਨਾਮ ਤਦ ਹੀ ਬਣਦੇ ਹੁੰਦੇ ਆ ਜਦ ਮਿਹਨਤ ਕਰਕੇ ਮਰਨਾ ਪੈਂਦਾ।
ਹੂੰ ਹੂੰ
ਜਦ ਤੱਕ ਬੰਦਾ ਮਰਦਾ ਨਹੀਂ ਤਦ ਤੱਕ ਕੁਝ ਕਰਦਾ ਨਹੀਂ।
ਹੂੰ
ਅਗਲਾ ਕਹਿੰਦਾ ਦਸ ਦਿਨ ਕੰਮ ਕਰ ਲਿਆ, ਪੰਦਰਾਂ ਦਿਨ ਕੰਮ ਕਰ ਲਿਆ। ਲੋਕ ਤਾਂ ਐਂ ਕਹਿੰਦੇ ਆ ਕਿ ਸਵੇਰੇ ਕੰਮ ਕਰੀਏ, ਸ਼ਾਮ ਨੂੰ ਪੈਸੇ ਮਿਲ ਜਾਣ।
ਹੂੰ
ਜਿਹੜੇ ਇੰਤਜ਼ਾਰ ਕਰਦੇ ਆ, ਜਿਨ੍ਹਾਂ ਨੇ ਲੰਬਾ ਜਾਣਾ ਹੁੰਦਾ ਤੇ ਦੂਰ ਤੱਕ ਉੱਪਰ ਜਾਣਾ ਹੁੰਦਾ, ਉਹ ਫਿਰ ਸਫ਼ਰ ਤੈਅ ਕਰਦੇ ਆ।
ਹੂੰ
ਕੋਈ ਵੀ ਰਾਤੋਂ ਰਾਤ ਸਟਾਰ ਨਹੀਂ ਬਣਦਾ।
ਹੂੰ
ਪਤਾ ਨਹੀਂ ਕਿੰਨੀਆਂ ਰਾਤਾਂ ਉਹ ਜਾਗਿਆ ਹੁੰਦਾ, ਜਿਹੜੀ ਉਹ ਇੱਕ ਰਾਤ ਆਉਂਦੀ ਹੈ ਜਿਹੜਾ ਉਹ ਸੁਪਰਸਟਾਰ ਬਣ ਜਾਂਦਾ।
ਯੈਸ, ਬਿਲਕੁਲ।
ਉਹੀ ਰਾਤ ਆਈ ਹੈ, ਬਸ ਪਰਮਾਤਮਾ ਨੇ ਐਵੇਂ ਚੱਕਿਆ ਮੈਨੂੰ ਹੱਥਾਂ ਦੇ ਵਿੱਚ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਦੇਖੋ ਦੋ ਹਜ਼ਾਰ ਅਠਾਰਾਂ ਉੱਨੀ ਤੱਕ, ਲੋਕਡਾਊਨ ਤੱਕ ਬਸ ਸਿਰਫ ਸਰਕਲ ਚੱਲਦਾ ਸੀ।
ਹੂੰ ਹੂੰ
ਆ ਦੋ ਹਜ਼ਾਰ ਇੱਕੀ ਤੋਂ ਬਾਅਦ ਉਹਨੇ ਪਰਮਾਤਮਾ ਨੇ ਪਤਾ ਨਹੀਂ ਕੀ ਰੰਗ ਦਿਖਾਇਆ, ਉਹਨਾਂ ਨੇ ਮੈਨੂੰ ਐਂ ਕਰਕੇ ਐਂ ਚੱਕਿਆ, ਬਸ ਐਸਾ ਮਨ ਚੜਾਇਆ, ਫਿਰ ਦੁਨੀਆ ਦੇਖਦੀ ਹੀ ਰਹਿ ਗਈ।
ਹੂੰ
ਚਾਈਨਾ, ਰਸ਼ੀਆ, ਜਾਪਾਨ, ਕੋਰੀਆ, ਸਭ ਵੀਡੀਓਜ਼ ਮੇਰੀਆਂ ਹੈਗੀਆਂ ਹਰ ਇੱਕ, ਕਿਉਂਕਿ ਬੀਬੀਸੀ ਵਰਲਡ ਦੇ ਵਿੱਚ ਆ ਗਿਆ ਸੀ, ਉਹਦੇ ਕਰਕੇ ਸਭ ਨੇ ਦੇਖ ਲਿਆ।
ਹੂੰ ਹਾਂ
ਉਹ ਮੈਂ ਕਹਿੰਦਾ ਉਸ ਤੋਂ ਜਿਵੇਂ ਮੋਦੀ ਜੀ ਨੇ ਬੁਲਾ ਲਿਆ, ਟਵੀਟ ਕਰਿਆ, ਸਮ੍ਰਿਤੀ ਇਰਾਨੀ ਜੀ ਨੇ ਟਵੀਟ ਕਰਿਆ, ਉਹ ਕਿੰਨੀ ਵੱਡੀ ਗੱਲ ਹੈ ਜੀ।
ਹੂੰ ਬਿਲਕੁਲ। ਹੂੰ ਰਾਸ਼ਟਰਪਤੀ ਰਾਸ਼ਟਰਪਤੀ ਅਵਾਰਡ ਮਿਲਿਆ।
ਅਮਿਤਾਭ ਬੱਚਨ ਜੀ ਕਰ ਰਹੇ ਆ, ਰਾਸ਼ਟਰਪਤੀ ਜੀ ਨੇ ਵੀ ਟਵੀਟ ਕਰਿਆ, ਸਾਰਾ ਕੁਝ ਕਰਿਆ।
ਹੂੰ
ਤੁਸੀਂ ਦੇਖੋ ਸਾਰਾ ਕੁਝ ਦੇਖ ਹੀ ਰਹੇ ਹੋ।
ਬਿਲਕੁਲ।
ਮੈਂ ਕਹਿੰਦਾ ਜਦ ਪਰਮਾਤਮਾ ਰਾਹ ਫੜਦਾ ਨਾ, ਫਿਰ ਉਹ ਆਪਣੇ ਆਪ ਰਾਹ ਬਣਾਈ ਚੱਲਦਾ, ਪਰ ਥੋੜਾ ਸਬਰ ਕਰਨਾ ਪੈਂਦਾ।
ਹੂੰ
ਲੋਕਾਂ ਦੇ ਅੰਦਰ ਸਬਰ ਨਹੀਂ ਹੈ। ਅਗਲਾ ਕਹਿੰਦਾ ਮੈਂ ਕੰਮ ਕਰਾਂ, ਮੈਨੂੰ ਸ਼ਾਮ ਨੂੰ ਪੈਸੇ ਮਿਲ ਜਾਣ।
ਅਮਿਤਾਭ ਬੱਚਨ ਨੇ ਵੀ ਤੁਹਾਡੇ ਬਾਰੇ ਲਿਖਿਆ ਸੀ।
ਹਾਂਜੀ ਹਾਂਜੀ, ਉਹਨਾਂ ਨੇ ਵੀ ਟਵੀਟ ਕਰਿਆ ਸੀ।
ਹੂੰ
ਆਨੰਦ ਮਹਿੰਦਰਾ ਜੀ ਨੇ ਕਿਹਾ ਸੀ ਕਿ ਦੇਖੋ ਬੱਚਾ ਕਿਵੇਂ ਦਾ ਕੰਮ ਕਰ ਰਿਹਾ, ਕਿ ਇਸ ਬੱਚੇ ਦੀ ਲਗਨ ਦੇਖੋ, ਮਿਹਨਤ ਦੇਖੋ, ਕਿੰਨਾ ਟਾਈਮ ਲਾਇਆ ਕਿ ਜਿਹੜਾ ਬੱਚਾ ਆਹ ਚੀਜ਼ਾਂ ਬਣਾ ਰਿਹਾ, ਜਿਹੜੀ ਨਾ ਤਾਂ ਇਹ ਦੇਖੋ ਇੱਕ ਵਾਰ ਜੋ ਬਣ ਗਿਆ ਬਣ ਗਿਆ, ਇਸ ਨੂੰ ਆਪਾਂ ਨਾ ਤਾਂ ਉਧੇੜ ਸਕਦੇ ਹਾਂ ਨਾ ਨਿਕਾਲ ਸਕਦੇ ਹਾਂ।
ਹੂੰ ਬਿਲਕੁਲ, ਹਾਂ।
ਅਗਰ ਗਲਤ ਹੋ ਜਾਏ ਉਹਦਾ ਕੋਈ ਇਲਾਜ ਨਹੀਂ। ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਇੱਕ ਪਿਕਚਰ ਤੱਕ ਮੇਰੀ ਇਹ ਨਹੀਂ ਕਿ ਮੈਂ ਦੁਬਾਰਾ ਰਿਪੀਟ ਕਰਾਂ, ਕਿਉਂਕਿ ਬਣਾਉਣਾ ਹੀ ਉਸ ਉਹਦੇ ਨਾਲ ਦਿਲ ਨਾਲ ਆ, ਸ਼ਿੱਦਤ ਨਾਲ, ਨਾਲੇ ਪੈਰਾਂ ਦੇ ਅੰਗੂਠੇ ਤੋਂ ਸ਼ੁਰੂ ਕਰਦਾ।
ਹੂੰ ਹੂੰ
ਕੋਈ ਵੀ ਫੋਟੋ ਹੋਏਗੀ, ਨਹੀਂ ਤਾਂ ਜੋ ਹਾਫ ਫੋਟੋ ਹੋਏਗੀ ਤਾਂ ਧੜ ਤੋਂ ਸ਼ੁਰੂ ਕਰਾਂਗਾ।
ਹੂੰ
ਫੇਸ ਹਮੇਸ਼ਾ ਮੈਂ ਅਖੀਰ 'ਚ ਬਣਾਉਂਦਾ, ਕਦੀ ਮੈंने ਫੇਸ ਪਹਿਲਾਂ ਨਹੀਂ ਸ਼ੁਰੂ ਕਰਿਆ ਕਿ ਫੋਟੋ ਬਣੇਗੀ ਫਿਰ ਥੱਲੇ ਜਾਵਾਂਗਾ।
ਹੂੰ ਹੂੰ
ਨਹੀਂ, ਜਿਹੜੀ ਸ਼ੁਰੂ ਕਰੀ ਬਣੇਗੀ ਕਿਉਂ ਨਹੀਂ, ਫਿਰ ਬਣ ਜਾਂਦੀ ਹੈ।
ਚਲੋ, ਬਹੁਤ ਅੱਛੀ ਗੱਲ ਹੈ ਜੀ। ਸੋ ਗੁਰੂ ਜੀ ਦਾ ਸਰੂਪ ਜਲਦ ਤਿਆਰ ਹੋ ਜਾਊਗਾ। ਵੈਸੇ ਅਰੁਣ ਜੀ ਕਹਿ ਰਹੇ ਕਿ ਇੱਕ ਸਾਲ ਤਾਂ ਮੈਨੂੰ ਡੇਢ ਸਾਲ ਹੋ ਗਿਆ, ਇੱਕ ਦੋ ਮਹੀਨੇ ਤੱਕ ਅਜੇ ਟਾਈਮ ਲੱਗੂਗਾ ਤੇ ਬਣ ਜਾਊਗਾ।
ਜੀ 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 ਵਾਹ ਜੀ ਵਾਹ।
ਔਰ ਮੇਰਾ ਵਾਅਦਾ ਆਪਣੇ ਦਰਸ਼ਕਾਂ ਦੇ ਨਾਲ, ਜਿਸ ਦਿਨ ਉਹ ਸਰੂਪ ਬਣੇਗਾ ਤੇ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ।
ਹਾਂਜੀ ਹਾਂ ਜੀ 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 ਸਭ ਤੋਂ ਪਹਿਲੇ ਤੁਸੀਂ ਦਿਖਾਓਗੇ ਜੀ, ਇਹ ਮੇਰਾ ਵਾਅਦਾ ਰਿਹਾ, ਮੇਰਾ ਵਾਅਦਾ ਰਿਹਾ।
ਚਲੋ, ਇਹ ਇਹ ਤੁਹਾਡਾ ਵਾਅਦਾ ਹੈ, ਠੀਕ ਹੈ। ਸੋ ਸਭ ਤੋਂ ਪਹਿਲਾਂ ਅਸੀਂ ਦਿਖਾਵਾਂਗੇ, ਤੁਹਾਡੇ ਤੱਕ ਉਹ ਸਰੂਪ ਪਹੁੰਚਾਵਾਂਗੇ। ਫਿਲਹਾਲ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਤਸਵੀਰ ਹੈ, ਇਹ ਤਸਵੀਰ ਭੁੱਲ ਨਾ ਜਾਇਓ ਗੁਰੂ ਜੀ ਦੀ, ਕਿਉਂਕਿ ਇਸ ਤਸਵੀਰ ਨੂੰ ਹੂਬਹੂ ਜਿਵੇਂ ਪਿੱਛੇ ਸੋਨਾ ਲੱਗਿਆ ਹੈ ਤੇ ਸੋਨਾ ਲਾਣਗੇ, ਜਿਸ ਤਰ੍ਹਾਂ ਇਹਨਾਂ ਨੇ ਚੈਨ ਪਾਈ ਹੈ, ਘੜੀ ਪਾਈ ਹੈ, ਪੈਰ, ਹੱਥ, ਕੱਪੜੇ, ਕੱਪੜਿਆਂ ਦੇ ਵਿੱਚ ਦੇ ਫੁੱਲ ਵੀ, ਗਲੀਚਾ ਵੀ ਇਸੇ ਤਰ੍ਹਾਂ ਤਿਆਰ ਕਰਨਗੇ ਅਰੁਣ ਜੀ।
ਸੇਮ ਜੀ ਜੀ ਸਭ ਕੁਝ
ਔਰ ਉਹ ਤਸਵੀਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਊਂਗਾ ਜਿਹੜੀ ਇਸ ਮਸ਼ੀਨ ਦੇ ਉੱਤੇ, ਜਿਸ ਥਾਂ ਤੇ ਅਸੀਂ ਬੈਠੇ ਆ, ਇਸ ਮਸ਼ੀਨ ਦੇ ਉੱਤੇ ਬਣੂਗੀ ਔਰ ਧਾਗੇ ਦੇ ਨਾਲ।
ਮੇਰਾ ਵੀ ਵਾਅਦਾ ਰਿਹਾ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਵਾਂਗਾ।
ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਮੈਂ ਆਪਣੇ ਦਰਸ਼ਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਬੱਚੇ, ਜਿਹੜੇ ਨੌਜਵਾਨ ਛੇਤੀ ਹਤਾਸ਼ ਹੋ ਜਾਂਦੇ ਆ, ਛੇਤੀ ਡਰ ਜਾਂਦੇ ਆ, ਘਬਰਾ ਜਾਂਦੇ ਆ, ਮਿਹਨਤ ਕਰਨ ਤੋਂ ਗੁਰੇਜ਼ ਕਰਦੇ ਆ, ਉਹ ਇਸ ਸ਼ਖਸ ਨੂੰ ਮਿਲਣ ਆ ਕੇ, ਪਟਿਆਲਾ ਦੇ ਵਿੱਚ ਨੇ, ਅਦਾਲਤ ਬਾਜ਼ਾਰ ਦੇ ਵਿੱਚ ਨੇ, ਮੇਰੀ ਵੀਡੀਓ ਦੇ ਵਿੱਚ ਵੀ ਤੁਸੀਂ ਮਿਲ ਸਕਦੇ ਹੋ।
ਜੀ ਜੀ।
ਇੱਕ ਵਾਰ ਮਿਲ ਲਓ ਤੇ ਦੇਖੋ, ਇਹ ਉਹ ਇਨਸਾਨ ਹੈ ਜਿਸਨੇ ਆਪਣੀ ਮਿਹਨਤ ਸਦਕਾ, ਆਪਣੇ ਸਬਰ ਦੇ ਨਾਲ, ਇਹ ਸ਼ਬਦ ਮੈਂ ਜ਼ਰੂਰ ਕਹਾਂਗਾ, ਮਿਹਨਤ ਸਦਕਾ ਆਪਣੇ ਸਬਰ ਦੇ ਨਾਲ ਉਹ ਮਕਾਮ ਹਾਸਲ ਕੀਤਾ ਜਿਸ ਮਕਾਮ ਦੇ ਲਈ ਲੋਕਾਂ ਦੀ ਉਮਰਾਂ ਗੁਜ਼ਰ ਜਾਂਦੀਆਂ।
ਸਹੀ।
ਕੌਣ ਹੈ ਜਿਸ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੁਲਾ ਰਹੇ ਹੈ? ਕੌਣ ਹੈ ਜਿਸ ਨੂੰ ਰਾਸ਼ਟਰਪਤੀ ਅਵਾਰਡ ਦੇ ਰਹੇ ਹੈ? ਕੌਣ ਹੈ ਸਮ੍ਰਿਤੀ ਇਰਾਨੀ ਇਹਨਾਂ ਬਾਰੇ ਲਿਖ ਰਹੇ ਹੈ? ਕੌਣ ਹੈ ਬਾਲੀਵੁੱਡ ਦੇ ਸ਼ਹਿਨਸ਼ਾਹ ਅਮਿਤਾਭ ਬੱਚਨ ਇਹਨਾਂ ਬਾਰੇ ਲਿਖ ਰਹੇ ਹੈ? ਕੌਣ ਹੈ? ਅਰੁਣ ਬਜਾਜ ਹੈ। ਤੁਸੀਂ ਵੀ ਬਣ ਸਕਦੇ ਹੋ ਅਰੁਣ ਬਜਾਜ, ਪਰ ਤੁਹਾਡੇ ਲਕਸ਼ ਔਰ ਤੁਹਾਡੇ ਪੰਖਾਂ ਦੇ ਵਿੱਚ ਜਾਨ ਹੋਣੀ ਚਾਹੀਦੀ ਹੈ, ਫਿਰ ਆਸਮਾਨ ਤੁਹਾਡਾ ਜਿਵੇਂ ਮਰਜ਼ੀ ਨਾਪ ਲਓ। ਬਹੁਤ ਬਹੁਤ ਸ਼ੁਕਰੀਆ, ਬਣੇ ਰਹੋ Arth Tv Punjab ਦੇ ਨਾਲ।